ਸਤਿ ਸ਼੍ਰੀ ਅਕਾਲ ਜੀ। ਬਾਕੀ ਬਈ ਸਾਢੇ ਦਸ ਹੋ ਚੱਲੇ, ਚਾਚਾ ਅੱਜ ਫਿਲਮ ਦੇਖ ਕੇ ਆਇਆ।
ਵੀ ਦੇਖੋ ਜੀ, ਮੂਵੀ ਬਹੁਤ ਵਧੀਆ ਸੀ, ਬਹੁਤ ਵਧੀਆ ਮੂਵੀ,
ਹੈਂ, ਦਿਲ ਖੁਸ਼ ਹੋ ਗਿਆ ਅੱਜ ਦੇਖ ਕੇ ਬਹੁਤ ਜ਼ਿਆਦਾ।
ਬਹੁਤ ਬਹੁਤ ਕੁਝ ਸਿੱਖਣ ਨੂੰ ਮਿਲਿਆ।
ਬਹੁਤ ਕੁਝ ਸਿੱਖਣੇ ਨੂੰ ਮਿਲਿਆ।
ਹਾਂ, ਗੱਲ ਸਹੀ ਹੈ।
ਪਰ ਜੇ ਅਮਲ ਕਰੋਗੇ ਤਾਂ ਵੀ ਆ,
ਹਾਂ,
ਅਮਲ ਕਰ ਉਹਦਾ ਤਾਂ ਹੈ ਉਹ ਹੈ ਜਿਹੜੀ
ਉਹੀ ਗੱਲ ਆ ਵੀ ਦੇਖੇ ਨਾ।
ਨਹੀਂ ਜ- ਉਹ ਜਿਹੜੀ ਗੱਲ ਆ ਵੀ ਪਿਓ ਪੁੱਤ ਨੂੰ ਇਕੱਠੇ ਬੈਠ ਕੇ ਦੇਖਣੀ ਚਾਹੀਦੀ।
ਆਏ ਆ ਵੀ ਉਹ ਤਾਂ ਦੇ ਇਕੱਠੇ ਬੈਠ ਕੇ ਦੇਖਣੀ ਚਾਹੀਦੀ ਹੈ।
ਹਾਂ, ਮੇਨ ਗੱਲ ਤਾਂ ਇਹ ਵੀ ਇਹ-
ਹੈ ਕਿ ਨਹੀਂ? ਹਾਂ,
ਮਾਸੀ ਵੀ ਰਹਿ ਗਿਆ ਫਿਰ।
ਇਹਨੂੰ ਕਹਿੰਦੇ ਆ ਫੈਮਿਲੀ ਫਿਲਮ।
ਹਾਂ,
ਮੇਨ ਗੱਲ ਆ ਇੱਥੇ ਆ ਕੇ ਮੁੱਕਦੇ ਆ ਵੀ ਇਹੀ ਜਿਹੀ ਹੁੰਦੀ ਆ ਫਿਲਮ ਜਿਹਨੂੰ ਆ
ਇਹ ਇਹਨੂੰ
ਹੋਰ ਕੀ,
ਕੇ ਆਪਾਂ ਇਕੱਠੇ ਬੈਠ ਕੇ ਦੇਖੀਏ।
ਜਿਹੜੀ ਬਹੁਤ ਜਿ- ਜਿੰਨਾ ਚਿਰ ਚੱਲੀ ਉਹਨਾਂ ਚ ਸਿੱਖਣ ਨੂੰ ਮਿਲਿਆ ਸਭ ਕੁਝ।
ਸਾਰਾ ਕੁਝ, ਇੱਕ ਵੀ ਕੋਈ ਉਹ ਨਹੀਂ ਦਾ ਵਿੱਚ।
ਹੂੰ, ਬਹੁਤ ਵਧੀਆ ਸੀ ਬਾਈ।
ਬਾਕੀ ਬਈ ਗੱਗੇ ਦਾ ਧੰਨਵਾਦ ਆ, ਗੱਗਾ ਲੈ ਕੇ ਆਇਆ, ਨਹੀਂ ਸਾਤੇ ਕਿੱਥੇ ਨਿਕਲ ਹੁੰਦਾ ਤਾ ਚਾਚੇ ਕਿ ਨਹੀਂ।
ਲੈ ਮੈਂ ਤਾਂ ਫਿਰ ਜਵਾਬ ਦੇ ਦਿੱਤਾ ਮੈਂ ਭਾਈ ਬੈਠੇ ਆ ਹੈ।
ਇਹਨੇ ਰਾਤ ਹੀ ਪ੍ਰੋਗਰਾਮ ਬਣਾਇਆ, ਰਾਤ ਹੀ ਬਣਾਇਆ ਇਹਨੇ ਪ੍ਰੋਗਰਾਮ। ਅਸ- ਅਸੀਂ ਰਾਤ ਹੀ ਆਉਣ ਲੱਗੇ ਤੇ ਇਹ ਕਹਿੰਦਾ ਵੀ ਸਾਰਿਆਂ ਨੂੰ ਲੈ ਕੇ ਜਾਣਾ, ਇਕੱਠੇ ਚੱਲਾਂਗੇ।
ਅੱਛਾ,
ਮੈਂ
ਅੱਛਾ
ਮੈਂ ਤਾਂ ਜਵਾਬ ਦੇ ਦਿੱਤਾ ਤਾਂ
ਕਿਹਾ ਚੱਲ ਆਹ, ਵਧੀਆ ਵਧੀਆ ਰਿਹਾ ਨਾ, ਆ ਗਿਆ ਮਾਮੇ।
ਆਈ
ਫੇਰ ਮੈਂ ਲਾ ਗੱਡੀ ਤੇ ਝੋਰੀ ਫਿਰਦੀ ਐ। ਮੈਂ ਮੇਰਾ ਕੰਮ ਨਿਬੜ ਗਿਆ ਤਾਂ ਹੀ ਮੈਂ ਨੱਠ ਕੇ ਨੱਠਿਆ ਉੱਥੇ, ਦੁੱਧ ਰੱਖ ਕੇ ਨੱਠਿਆ ਡੈਰੀ ਮਗਰ ਉੱਥੀ ਪਈ
ਨਾ ਠੀਕ ਹੈ ਜੀ।
ਬਿਊਟੀਫੁਲ।
ਡੋਲੀ ਵੀ।
ਮੈਂ ਮੈਂ ਮਾਮੇ ਮੈਂ ਕਾਲੇ ਮਾਮੇ
ਮੈਂ ਸਵੇਰੇ ਜੱਗੂਗਾ।
ਮੈਨੂੰ ਮੈਂ ਜਵਾਬ ਦਿੱਤਾ ਨਾ, ਮੈਂ ਤੂੰ ਰਹਿਣ ਦੇ ਯਾਰ, ਲੱਗੀ ਸੀ ਕਿ ਤਾਂ ਹੈ ਨਹੀਂ।
ਨੂੰ
ਮੈਂ ਕਿਹਾ ਵੀ ਅਸੀਂ ਹੈਗੇ ਮੁੰਡੇ ਖੁੰਡੇ,
ਇਹ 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 ਹੁਣ ਐ ਕਹਿਣ ਲੱਗ ਗਿਆ ਵੀਰਾ, ਕਹਿੰਦਾ ਹੁਣ ਮੁੰਡੇ ਖੁੰਡੇ ਚੱਲੇ ਆ, ਕਹਿੰਦਾ ਅਸੀਂ, ਕਹਿੰਦਾ ਕਹਿੰਦਾ ਚੱਲ।
ਚਾਚਾ ਵੀ ਆ ਗਿਆ ਫਿਰ।
ਪਰ ਫਿਲਮ ਵਾਲਾ ਸਿਰਾ ਹੋ ਗਿਆ ਬਾਈ।
ਮੰਮੇ ਮੰਮੇ ਨੂੰ ਅਸੀਂ ਕਿਹਾ ਵੀ ਭਾਈ ਚੱਲ, ਮੰਮਾ ਕਹਿੰਦਾ ਮੈਂ ਦੇਖਿਆ ਆ ਇਹ ਦੇਖ ਗਿਆ ਅੱਜ ਦਿਨ ਮੈਂ ਉਹ ਉਹ ਹੁਣ ਦੂਈ ਦੇਖਣ ਨੂੰ ਕਹਿੰਦਾ
ਦੇਖਿਆ ਓਲੇ ਚ ਦੇਖ ਗਿਆ।
ਨਹੀਂ ਜੀ, ਅੱਛਾ, ਮੈਂ ਮੈਂ
ਰਜਨੀ, ਬੀਬੀ ਰਜਨੀ
ਉਹ ਉਹ ਨਹੀਂ ਦੇਖ ਹੋਏ, ਮੈਂ ਵੀ ਨਹੀਂ
ਹਲੇ ਉਹ ਵੀ ਨਹੀਂ ਦੇਖੀ,
ਹੈ।
ਦੇਖੀ।
ਉਹ ਮੈਂ ਦੇਖੀ ਨਹੀਂ ਹਲੇ।
ਟਾਈਮ
ਉਹਦਾ ਕਹਿੰਦੇ ਆ, ਕਹਿੰਦੇ ਫਿਲਮ ਉਹ ਵੀ ਬਹੁਤ ਸੋਹਣੀ ਆ, ਪਰ ਦੇਖ
ਚੱਲ ਕੱਲ ਫੇਰ ਆ ਜੂਗੇ। ਵਧੀਆ ਹੈ, ਵਧੀਆ ਵਧੀਆ ਉਹ ਵੀ।
ਚੱਲ ਉਹ ਵੀ ਦੇਖ ਕੇ ਜਾਵਾਂਗੇ। ਪਰ ਇਹ ਵੀ ਚਾਚਾ ਜੇ ਮਿਰਜੇ ਦੀ ਬੱਗੀ ਪਰ ਬੈਠਾ ਤਾਂ ਉਹਦੇ ਕਰਕੇ ਹੀ ਬਸ ਮਿਰਜੇ ਵਾਲਾ ਕੰਮ ਹੋ ਗਿਆ, ਤਾਂ ਹੀ ਆ ਹੋ ਗਿਆ।
ਲਓ ਭਾਈ, ਕਰੋ ਆਰਡਰ, ਕਿਆ ਕਰਨਾ ਸਾਂਭੋ ਭਾਈ।
ਫੜ ਫੜ ਸਾਨੂੰ ਨਾ ਦੇ, ਤੂੰ ਰਿਸ਼ਤੇਦਾਰ ਆਇਆ ਵਾ, ਪਹਿਲ ਤੇਰੀ ਆ, ਪਹਿਲ ਤੇਰੀ ਆ ਬਾਈ, ਪਹਿਲ ਤੇਰੀ ਰਿਸ਼ਤੇਦਾਰ ਦੀ ਆ।
ਚੱਕ ਚੱਕ ਦੇ ਚੱਕ ਦੇ ਚੱਕ ਦੇ ਮੈਂ ਉਹ ਮੈਂ ਮੈਤੇ ਕਿਆ ਕਰਾਉਣਾ ਤੁਸੀਂ ਕਰ ਦੋ ਕਰ ਦੋ ਕਰ ਦੋ ਕਰ ਕਰ ਦੋ ਕਰ ਦੋ ਕਰ ਦੋ ਜੋ ਜੋ ਲੋਟ ਲੱਗਦਾ।
ਕਰਦੇ ਕਰਦੇ ਅਸੀਂ ਤਾਂ ਜੋ ਮਰਜੀ ਚਾਚਾ, ਅਸੀਂ ਤਾਂ ਦਾਲ ਫੁਲਕੇ ਵਾਲੀ ਆ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਬਈ ਸਾਰਿਆਂ ਨੂੰ।
ਮਲਕੀਤ ਬਾਈ ਟੂ ਚ
ਕਾਲਾ ਭਾਈ ਪਹਿਲਾਂ ਉਧਰ ਭਗਤਾ ਕੇ ਆਇਆ ਵੀਡੀਓ ਇੱਕ ਉਹਦੀ ਫੜ ਲਿਆ ਹੈ।
ਹੈ।
ਨਹੀਂ ਉਹ ਯਾਰ ਨਹੀਂ, ਮੈਂ ਆਧਾਰ ਕਾਰਡ ਉਹ ਬਣਾਉਣ ਲੱਗਦਾ, ਆਯੁਸ਼ਮਾਨ ਕਾਰਡ ਨਾ ਮੇਰਾ
ਇਹਦਾ ਘੁੰਮ ਆਇਆ ਹੋਣਾ ਕਿਤੇ ਘੁੰਮ ਕੇ।
ਆਯੁਸ਼ਮਾਨ ਕਾਰਡ
ਉਹ ਕਢਵਾਉਣ ਲੱਗਦਾ, ਬਾਈ ਨੇ ਬਣਾਇਆ ਤਾਂ ਪਹਿਲਾਂ ਮੇਰਾ।
ਅੱਛਾ,
ਹਾਂ, ਉਹ ਉਦੋਂ ਕਢਵਾਉਣ ਆਇਆ ਤਾ ਬਾਈ ਕੋਲ। ਬਾਈ ਕਹਿੰਦਾ ਫਿਰ ਉਹਦੇ ਬਾਰੇ ਫਿਰ ਦੱਸਣ ਲੱਗ ਗਿਆ ਵੀਡੀਓ।
ਜਾਣਕਾਰੀ ਦੇਣ ਲੱਗ ਗਏ। ਆਯੁਸ਼ਮਾਨ ਕਾਰਡ
ਹਾਂ ਵਧੀਆ ਯਾਰ, ਕਿਸੇ ਦਾ ਫੋਨ ਪੇ ਉੱਪਰ ਬਣ ਜਾਵੇ। ਮੈਨੂੰ ਦੱਸਦਾ ਤਾਂ ਮੈਂ ਕਿਹਾ ਐ ਨਹੀਂ ਸਮਝ ਆਉਣੀ।
ਹਾਂ,
ਕਹਿੰਦਾ ਚੱਲ ਫਿਰ ਵੀਡੀਓ ਪਾ ਦਿੰਦਾ, ਹੋਰ ਵੀ ਕਿਸੇ ਦੇ ਕੰਮ ਆ ਜੂਗੀ। ਸਾਰਾ
ਕਾਹਦਾ ਬਣਦਾ ਕਾਹਦਾ?
ਯਾਰ ਚਾਹੀਦੇ ਆ ਬਣਾਉਣੇ, ਲੋੜ ਪੈ ਜਾਂਦੀ ਆ
ਪੰਜ ਲੱਖ ਵਾਲਾ ਕੋਈ ਵੀ ਬਿਮਾਰ।
ਦਵਾਇਆ ਦਵਾਇਆ ਦਾ ਉਹ
ਹਾਂ,
ਇਲਾਜ।
ਯਾਰ ਮੇਰਾ ਬਣ ਜੂਗਾ,
ਕੋਈ ਇਲਾਜ। ਹਾਂ, ਉਹ ਉਹ ਪਤਾ ਕਰਨਾ ਪੈਣਾ ਨਾ ਆਪਣਾ ਵੀ ਜਿੱਕਣਾ ਹੁਣ ਮੇਰਾ ਇਹਨੇ ਭਰ ਕੇ ਦੇਖਿਆ
ਪਹਿਲਾਂ ਮੈਂ ਪਤਾ ਕਰਿਆ ਤਾਂ ਆਪਣਾ ਬਣਿਆ ਨੀ।
ਕੰਡੀਸ਼ਨ ਕਿਆ ਹੁੰਦੀ ਹੈ ਪਤਾ ਕੁਛ?
ਕਿਵੇਂ
ਕਿਆ ਕੀ ਕਿਹਨੂੰ ਮਿਲਦਾ? ਸਾਰਿਆਂ ਨੂੰ ਮਿਲਦਾ?
ਇਹ ਇਹ ਹੁੰਦੀ ਆ, ਮਤਲਬ ਕਿ ਜਿੱਕਣਾ ਹੋ ਗਏ ਜਿਹੜੇ ਦਾਣਾ ਹੀ ਮਿਲਦੇ ਆ ਜਾਂ ਫਿਰ ਨਹੀਂ ਨਹੀਂ ਕੋਈ ਬਹੁਤ ਬੰਦਿਆਂ ਨੂੰ ਆ।
ਉਹੀ ਦੇਖਣਾ ਪੈਣਾ ਇਹ। ਉਹ ਉਹਨਾਂ ਨੂੰ ਆ ਯਾਰ। ਹਾਂ, ਅੱਛਾ,
ਇਹ ਇਹ ਤੇਰੀ ਉਹ ਹੋਣੀ ਚਾਹੀਦੀ ਜਿਵੇਂ ਮੈਂ ਮੇਰਾ ਜਿਵੇਂ ਉੱਥੇ ਉਹ ਕਿਸਾਨੀ ਦੇ ਉਹਦੇ ਪਰ
ਇਹਨੂੰ ਕਾ ਦਾਣੇ ਮਿਲਦੇ ਆ, ਇਹਦਾ ਵੀ ਤਾਂ ਬਣਿਆ ਪਿਆ।
ਹਾਂ
ਆਪਣੇ ਦੂਏ ਕਿਆ ਜੇ ਫਾਰਮ ਇੱਕਣਾ ਕੁਛ ਇੱਕਣਾ ਵੀ ਹੈਗਾ ਕੁਛ ਹਾਂ, ਮੇਰਾ ਉਹਦੇ ਪਰ ਚੱਕ ਲਿਆ ਉਹਨੇ,
ਹਾਂ,
ਜ਼ਮੀਨ ਜਮੂਨ ਪਾਉਣਾ ਦੋ ਢਾਈ ਕਿੱਲੇ ਜ਼ਮੀਨ ਫਿਰ।
ਬਣ ਜੂਗਾ, ਬਣ ਜੂਗਾ।
ਮੇਰਾ ਚੱਕ ਲਿਆ ਉਹਨੇ। ਹਾਂ, ਜਿਵੇਂ ਦੋ ਢਾਈ ਕਿੱਲੇ ਵਾਲੇ ਪਰ ਮੇਰਾ ਚੱਕ ਮੇਰੇ ਕੋਲ ਸਮਝ ਲਾ ਬਾਪੂ ਦਾ ਨਹੀਂ ਸ਼ਾਇਦ ਚੱਕਿਆ।
ਆਹੋ,
ਜਿਹਦਾ ਹੈ ਉਹ ਨਹੀਂ ਉਹਦਾ ਉਹਦਾ ਵੀ ਚੱਕੂਗਾ ਜੀ।
ਚੱਕਣਾ ਜਿਵੇਂ ਹੁਣ ਹੈ ਨਹੀਂ ਰਿਹਾ, ਤੇਰਾ ਵੀ ਚੱਕਣਾ ਪੰਜ ਕਿੱਲੇ ਤੱਕ ਸ਼ਾਇਦ ਹੋਵੇ ਜ਼ਮੀਨ।
ਇਹ ਬਣਾਉਂਦਾ ਹੀ ਨਹੀਂ ਹੈਗਾ। ਚਾਹੀਦਾ ਬਾਈ ਚਾਰ ਸਾਢੇ ਚਾਰ ਕਿੱਲਿਆਂ ਦਾ ਚੱਕ ਲੈਣਾ ਮੇਰਾ, ਪੰਜ ਤੇ ਘੱਟੇ ਹੋਊਗੀ ਮਾੜੀ ਮੋਟੀ।
ਹਾਂ ਹਾਂ, ਚੱਕ ਲੈਣਾ ਸ਼ਾਇਦ। ਹਾਂ, ਮੈਂ ਚੱਕ ਲੈਣਾ ਮੇਰੇ।
ਠੀਕ ਹੈ, ਚੱਕ ਲੈਣੀ ਵਧੀਆ।
ਹਾਂ,
ਮੈਂ ਵੀ ਦੇਖਦਾ ਇਹਨੂੰ ਵੀ ਛੇੜ ਕੇ
ਕਿ ਮੇਰੇ ਨਾਂ ਨਹੀਂ ਨਾ ਹੈਗੀ ਜ਼ਮੀਨ।
ਮੈਂ ਹੀ ਭਰਦਾ ਫਿਰ ਮੇਰਾ, ਮੈਂ ਤਾਂ ਬਣਿਆ ਦੋ ਕਿੱਲੇ ਮੇਰੇ ਕੋਲ,
ਤੇ ਬਣ ਜਾਣਾ ਯਾਰ ਭਾ,
ਹਾਂ ਮੈਂ
ਨਾ
ਇਹਦਾ
ਮੇਰੇ ਪਾਸ ਦੋ ਦੋ ਵੀ ਨਹੀਂ,
ਯਾਰ, ਜਿਹੜੀ
ਫਾਇਦਾ ਹੀ ਹੈਗਾ ਅੱਗੇ।
ਦੋ ਵੀ ਡੈਡੀ ਕੋਲੇ ਆ।
ਸਰਕਾਰ ਸਹੂਲਤ ਦਿੰਦੀ ਲਓ, ਵਧੀਆ ਹੈ।
ਨਾ ਲੋ ਯਾਰ, ਠੀਕ ਆ।
ਠੀਕ ਨਹੀਂ ਗੱਲ?
ਮੇਰਾ ਪਹਿਲਾਂ ਫਾਇਦਾ ਹੋ ਗਿਆ ਯਾਰ, ਮੇਰੇ ਅੱਖਾਂ ਦਾ ਆਪਰੇਸ਼ਨ ਹੋਇਆ, ਮੇਰਾ ਖਰਚਾ ਚਾਲੀ ਹਜ਼ਾਰ ਰੁਪਇਆ ਆਇਆ,
ਹੋਰ ਕਿਆ, ਹੋਰ ਫੇਰ
ਤੇ
ਮਤਲਬ ਸਾਰਾ ਉਹ ਮੈਨੂੰ ਮੈਨੂੰ ਮੇਰਾ ਦੇਣਾ ਪਿਆ ਸਿਰਫ ਚੌਦਾਂ ਹਜ਼ਾਰ ਰੁਪਇਆ, ਬਾਕੀ ਮਾਫ ਹੋ ਗਿਆ।
ਹੁਣ ਮੇਰਾ ਮੇਰਾ ਸ਼ਾਇਦ ਆਪਰੇਸ਼ਨ,
ਉਹ ਕਾਰਡ ਚੋਂ ਕਾਰਡ ਚੋਂ ਲੱਗ ਗਿਆ।
ਉਹਦਾ ਫਾਇਦਾ ਹੀ ਫਾਇਦਾ ਬਾਈ
ਬਾਈ ਉਹਦਾ ਫਾਇਦਾ, ਉਹਦਾ ਫਾਇਦਾ
ਮੇਰਾ ਸ਼ਾਇਦ ਆਪਰੇਸ਼ਨ ਹੋਣਾ ਹੁਣ।
ਹੂੰ।
ਆਪਰੇਸ਼ਨ ਨੂੰ ਇਹ ਕਹਿੰਦਾ ਹੁਣ ਮੈਂ ਕਰਾ ਵੀ ਲੈਣਾ ਯਾਰ, ਥੋੜ੍ਹਾ ਫਿਰ ਹੋਣਾ, ਕਿਆ ਫਾਇਦਾ, ਬਹੁਤ ਟਾਈਮ ਹੋ ਗਿਆ ਦੇਖਦੇ ਨੂੰ
ਕੁਛ
ਪਥਰੀਆਂ ਨੂੰ।
ਪਥਰੀ ਨੂੰ, ਠੀਕ ਹੈ ਨਾ।
ਤੇ ਕੁਛ ਬਣ ਜਾਂਦਾ ਸਾਲਾ, ਕਰਾ ਕੇ ਪਰੇ ਕਰ।
ਅਤੇ ਹੁਣ ਉਹ ਡਾਕਟਰ ਕੋਲ ਮੈਂ ਕੱਲ੍ਹ ਟੈਸਟ ਕਰਾ ਕੇ, ਹੁਣ ਚਲੋ ਟੈਸਟਾਂ ਦੇ ਤਾਂ ਪੈਸੇ ਲੱਗਣੇ, ਕੱਲ੍ਹ ਦਸ ਹਜ਼ਾਰ ਰੁਪਇਆ ਲੱਗ ਲਿਆ, ਟੈਸਟਾਂ ਦੇ ਤਾਂ ਅਲੱਗ ਲੱਗਣੇ।
ਹੂੰ ਨਾ ਜੇ ਪਹਿਲਾਂ ਹੋਵੇ ਫਿਰ ਤਾਂ ਉੱਥੀ ਟੈਸਟ ਹੋਣ ਸਾਰੇ, ਫੇਰ ਨਹੀਂ
ਨਾ ਨਾ, ਉਹ ਲੱਗਣਾ
ਕਾਰਡ ਦਾ ਇ- ਇਲਾਜ ਦਾ ਇਹ ਟੈਸਟ ਥੋੜੀ ਕਾਰਡ
ਲੱਗਦਾ।
ਟੈਸਟ ਦਾ ਨਹੀਂ।
ਅੱਛਾ,
ਟੈਸਟ ਜਿਸ ਤਰ੍ਹਾਂ ਹੁਣ ਬਾਹਰ ਕਰਾਏ ਬਿਮਾਰੀ ਦਾ ਹੁਣ ਪਤਾ ਲੱਗੇ ਨਾ ਪਹਿਲਾਂ ਕਿਆ ਹੈ।
ਆਹੋ
ਹੁਣ ਮੰਨ ਲਾ ਮੈਂ ਉੱਥੇ ਕਰਾ ਕੇ ਇਹ ਕਰਾ ਕੇ ਦਿਖਾ ਕੇ ਉਹ ਕਰੂੰਗਾ, ਸਮਝ ਗਿਆ।
ਯਾਰ, ਮਿਲਟਰੀ ਵਾਲਿਆਂ ਦਾ ਤਾਂ ਸਭ ਪੈਸਾ ਹੀ ਆ ਫਿਰ।
ਫਿਰ ਤੁਸੀਂ ਮਿਲਟਰੀ ਥੋੜੀ ਆ।
ਫਿਰ ਉਹ ਮਿਲਟਰੀ 'ਚ ਤਾਂ ਗੱਲ ਹੋਰ ਹੈ ਉਹ।
ਉਹ ਬੀਬੀ ਦਾ ਤਾਂ ਫਿਰ ਆਰਮੀ ਦਾ ਯਾਰ।
ਉਹ ਜਿਹੜਾ ਆਏ ਕਾਰਡ ਬਣਦੇ ਤੁਹਾਡੇ ਇਲਾਜ ਦੇ ਆ, ਇਹ
ਆਹੋ
ਉਹ ਬਾਈ ਇਹ ਸੈਂਟਰ ਨੇ ਪੈਸਾ ਥੋੜੋ ਦੇਣਾ,
ਇਲਾਜ ਟੈਸਟ ਨਹੀਂ ਆਉਂਦੇ ਹੈਗੇ। ਕੋਈ ਆਪਰੇਸ਼ਨ
ਆਹੋ, ਇਹ ਪੰਜਾਬ ਗੌਰਮੈਂਟ ਦਾ ਹੈ ਇਹ।
ਪੰਜਾਬ ਗੌਰਮੈਂਟ ਦਾ। ਜਿਹੜਾ
ਠੀਕ ਹੈ, ਠੀਕ ਹੈ,
ਹੈਂ,
ਬਾਪੂ ਨਾਲ ਵਾਲਾ, ਬੀਬੀ ਨਾਲ ਇਲਾਜ ਹੈ,
ਉਹ ਸੈਂਟਰ
ਦਵਾਈਆਂ ਦਵਾਈਆਂ ਹੋ ਗਈਆਂ।
ਮਿਲਟਰੀ ਵਾਲਾ,
ਦਾ ਹੈ।
ਹੁਣ ਮੇਰੀ ਗੱਲ ਸੁਣੋ, ਜੇ ਐਂ ਕਰਾਉਣ ਲੱਗੇ ਟੈਸਟ, ਪਹਿਲਾਂ ਤਾਂ ਅਗਲਾ ਟੈਸਟ ਦੱਸੂ, ਬਿਮਾਰੀ ਦਾ ਪਤਾ ਲੱਗੂ ਨਾ ਤਰੀਕਾ।
ਉਹ ਸੈਂਟਰ ਦਾ ਏ।
ਫਿਰ ਇਹ 'ਚ ਵੀ ਬਿਮਾਰੀਆਂ ਐ, ਐ ਨਹੀਂ ਤੇ ਹਰੇਕ ਬਿਮਾਰੀ ਇਹ 'ਚ ਕਈ ਬਿਮਾਰੀਆਂ ਹੈ ਜਿਹੜੇ
ਆਹੋ
ਹਾਂ,
ਵਿੱਚ ਵੀ ਹੋ ਸਕਦੀ ਵੀ ਹੋ ਜਾਣੀਆਂ ਇਹ, ਠੀਕ ਹੈ ਨਾ।
ਆਹੋ, ਠੀਕ ਹੈ।
ਇਹ ਹੈ ਉਹ ਫਿਰ ਡਾਕਟਰ ਕਹਿੰਦਾ ਕਹਿੰਦਾ ਜੇ ਹੈ ਤਾਂ ਲਿਆਓ।
ਹੂੰ
ਤਾਂ ਮੈਂ ਤਾਂ ਪਹਿਲਾਂ ਉਹ ਨਹੀਂ ਕਰਿਆ ਤਾਂ ਬਾਈ ਨੇ ਕਿ ਇੱਕ ਵਾਰ ਪਹਿਲਾਂ ਬਣਾਉਣ ਲੱਗਿਆ ਤਾਂ ਬਾਈ ਨੇ ਕੁਦਰਤ ਬੈਠੇ ਨੇ ਮੇਰਾ ਜੱਬ ਬਣਾ ਦਿੱਤਾ।
ਚੱਲ ਹੁਣ ਬਣ ਜੂ।
ਹੁਣ ਬਣਿਆ ਵਾ ਮੇਰਾ ਬਾ ਉਹ ਕਢਾਉਣਾ, ਮੈਂ ਪ੍ਰਿੰਟ ਮੈਂ ਪੁੱਛਦਾ ਤਾ ਵੀ ਕਿੱਥੇ ਆ, ਮੈਨੂੰ ਨਹੀਂ ਪਤਾ ਵੀ ਕਿਤੇ ਫੋਨ 'ਚ ਬਾਈ ਨੇ ਕੱਢਿਆ, ਉਹ ਕਹਿੰਦਾ ਬਣਿਆ ਵਾ ਤਾਂ ਹੈ ਤਾਂ।
ਅੱਛਾ, ਵੀ ਚਾਲੂ ਕਰਨਾ ਉਹ। ਨਾ ਨਾ, ਠੀਕ ਆ ਫਿਰ ਤਾਂ
ਹੁਣ ਉਹ ਮੰਨ ਲਓ ਵੀ ਮੈਂ ਉਹ ਕਢਾਉਣਾ ਬਾਹਰ, ਮਤਲਬ ਕਿ ਹਾਂ
ਵਧੀਆ ਵਧੀਆ।
ਸਮਝ ਗਏ। ਆਧਾਰ ਕਾਰਡ ਕਢਾਉਂਦੇ ਆਪਾਂ, ਉਹਦਾ ਕਢਾਉਣਾ, ਆਨਲਾਈਨ ਤੇਰਾ ਤਿਆਰ ਹੋ ਗਿਆ ਉਹ।
ਪੀ ਡੀ ਐਫ ਕਰਕੇ, ਹਾਂ ਆਧਾਰ ਕਾਰਡ ਕਢਾਉਂਗਾ, ਤਿਆਰ ਹੈਗਾ ਮੇਰਾ।
ਹੂੰ
ਉਹਨੂੰ ਵੀ ਪ੍ਰੋਸੈਸ ਲੱਗਦੇ ਨੇ ਦਸ ਪੰਦਰਾਂ ਦਿਨ। ਉਹ ਮੇਰਾ ਪਹਿਲਾਂ ਤੋਂ ਹੀ ਬਣ ਕੇ ਬਾਈ ਨੇ ਇੱਕ ਵਾਰ ਪਹਿਲਾਂ ਉਹ ਕਰ ਲਿਆ ਤਾ, ਕਿਉਂਕਿ ਲੋੜ ਨਹੀਂ ਪਈ, ਇਹਦਾ ਕੁਦਰਤੀ ਹੋ ਗਿਆ, ਆਪਾਂ ਤਾਂ ਚਾਹੁੰਦੇ ਨਹੀਂ ਵੇਖਣਾ ਉਹ ਕਰੇ ਹੈ ਕਿ ਨਹੀਂ, ਸਾਡਾ ਕਿਹੜਾ ਇਹ ਕੰਮ ਹੈ
ਹੂੰ
ਮੈਂ ਕਿਹਾ ਜਦ ਸਹੂਲਤ ਮਿਲਦੀ ਆ ਫਿਰ ਤਾਂ ਲਓ ਬਾਈ।
ਵੀ ਲੋੜ ਪਵੇ। ਹਾਂ, ਆਹ ਪੰਪ ਚੱਕਿਆ ਹੁਣ।
ਨਹੀਂ ਸਰ,
ਇੱਕ ਤਾਂ ਸਪਰੇਅ ਕਰਨੀ ਆ ਉਰੇ,
ਪੰਪ ਟਰਾਲਾ ਧੋਣਾ, ਇੱਕ ਸਪਰੇਅ ਕਰਨੀ।
ਹੂੰ
ਆਪਣੀ ਪੈਸੇ ਜਾਂ ਟੈਕਸ ਦੇ ਸਰਕਾਰ ਦੇ ਗਏ ਹੋਏ ਆ ਲੋ ਬਾ ਵਾਪਸ ਆਪਣੇ ਨਜਾਇਜ਼ ਜਾਂਦੇ ਹੀ ਪੈਸੇ।
ਹਾਂ ਹਾਂ, ਉਹੀ ਤਾਂ ਹੈ।
ਆ ਪੰਪ ਦਾ ਇੱਕ ਤਾਂ ਸਪਰੇਅ ਕਰਨੀ ਹੈ।
ਹੂੰ
ਹੁਣ ਟਰੇਲੇ ਵਾਲਾ ਮੰਗਦਾ ਢਾਈ ਸੌ ਰੁਪਏ ਧੋਣੇ ਨੂੰ, ਇਹਨੂੰ ਮਿੱਟੀ ਲੱਗੀ ਮਾੜੀ ਮੋਟੀ ਛਿੱਟੇ ਮਾਈ ਦੇ ਮਾਤਾ ਪਾਈਆ ਤੇਲ
ਹਾਂ ਹਾਂ।
ਢਾਈ ਸੌ ਕਿੱਥੇ, ਜ਼ਿਆਦਾ ਮੰਗਦਾ, ਜ਼ਿਆਦਾ ਮੰਗਦਾ।
ਲੱਗਣਾ ਪੈਟਰੋਲ ਪਾ ਕੇ ਥੱਲੇ ਮਾਰਦੇ, ਉੱਪਰ ਸਾਫ ਹੈ।
ਅੱਛਾ, ਮੈਨੂੰ ਐਂ ਦੱਸੋ ਕਿ ਮੈਨੂੰ ਇਹ ਲੱਗਦਾ ਕਿ ਤੁਹਾਨੂੰ ਵੀ ਲੱਗਦਾ ਇੱਕ ਚੀਜ਼
ਹਾਂ, ਲੱਗਦੀ ਸਾਹਮਣੇ ਆ।
ਲੱਗਦੀ ਹੈ?
ਹਾਂ, ਉਹ ਸੈਲਿੰਗ ਮੈਂ ਉਹ ਮਾਰ ਨਹੀਂ ਭੁੱਲ ਗਿਆ ਉੱਥੇ।
ਉਹ ਸਾਲੇ ਸ਼ੈਨਰ ਮਾਰਨਾ ਭੁੱਲ ਗਿਆ।
ਮੈਂ ਕਹਿੰਦਾ ਉਹ ਰੰਗ ਹੇਠਲਾ ਵਧੀਆ ਦਿੱਤਾ ਹਨਾ।
ਮੈਨੂੰ ਆਪ ਉਹੀ ਲੱਗਦਾ। ਹੋਰ ਹੋਰ ਹਲਕਾ ਹਲਕਾ ਪੀਲਾ ਪੀਲਾ ਪਿਲਕ ਚੜ ਗਈ।
ਇਹ ਦੋ ਖਾਨੇ ਮੈਨੂੰ ਯਾਦ ਹੀ ਦੱਸੇ ਤੇ ਮਾਂ ਮੈਨੂੰ ਆਹ ਲੱਗਦੇ ਵੀ ਰਹੇ ਵੇ ਆ।
ਦੇਖ ਮੇਰੀ ਗੱਲ ਸੁਣ ਲੈ, ਹੋਰ ਟਰਾਲੇ ਨੂੰ ਆ ਗਈ ਪਿਲਕ ਹੋਰ ਤਰ੍ਹਾਂ ਦੀ, ਉਹ ਐਨ ਸਾਫ
ਕਹਿੰਦਾ ਨਹੀਂ ਨਹੀਂ, ਹਾਂ ਇਹਨੂੰ ਪਿਲਕ ਨਹੀਂ ਆਈ।
ਸੈਨਰ ਸੈਨ
ਆ, ਉਹ ਐਨ ਘੈਂਟ ਲੱਗਦਾ, ਉਹੀ ਵਧੀਆ ਲੱਗ ਰਿਹਾ ਰੰਗ।
ਹਾਂ
ਹਾਂ ਬਾਈ, ਜਿੱਥੇ ਬੀ ਆਰ ਲੈਂਡ ਲਾਉਂਡ ਲਿਖਿਆ ਵਾ ਨਾ,
ਨਹੀਂ, ਮੈਂ ਇਕੱਲਾ ਦੇਖਦਾ ਵੀ ਨਾਲੇ ਕਹਿੰਦਾ ਮੈਨੂੰ ਹੀ ਫਰਕ ਲੱਗਦਾ।
ਹੈਗਾ ਉਹਨੂੰ ਰਹਿ ਗਏ ਮਾਨ
ਉਹ ਦੋ ਖਾਨੇ 'ਚ ਰੰਗ ਨਹੀਂ ਹੋਇਆ ਉਹਦਾ, ਰਹਿ ਗਿਆ ਉਹ।
ਸ਼ੈਨਰ ਨਹੀਂ ਤਾਂ ਵੱਜਿਆ ਬਾਈ।
ਮਾਨ ਤੇ ਰਹਿ ਗਿਆ ਬਾਹਰ ਵਾਲੇ ਚਮਕ ਜੀ ਮੈਨੂੰ ਮਾਰੀ ਸੀ ਨਾ ਉਹਨੇ, ਉਹਦੇ ਚ ਰਹਿ ਗਿਆ।
ਸ਼ਾਇਦ ਤੁਹਾਨੂੰ ਲੱਗਦਾ ਹੋਵੇ ਪਤਾ ਉਹਦਾ, ਦੇਖੋ ਧਿਆਨ ਨਾਲ, ਆਹੋਂ ਪਤਾ ਲੱਗਦਾ। ਦੇਖ, ਬਾਕੀ ਰੰਗ ਹੋਰ ਆ ਟਰਾਲੇ ਦਾ, ਇਹ ਦੋ ਦਾ ਰੰਗ ਹੋਰ ਆ।
ਕਾਲੇ ਮੈਂ ਤਾਂ ਦਿੱਤਾ ਦੇਖ ਇੱਧਰ ਪਾਣੀ ਲਾ ਭਾਈ, ਤੂੰ ਕਹਿੰਦਾ ਤੈਂ ਲੱਜ ਛੱਡਿਆ, ਮੈਂ ਛੱਡਿਆ ਵਾ ਪਾਣੀ।
ਮੈਂ ਅੱਜ ਛੱਡਿਆ। ਮੈਂ ਠੀਕ ਹੈ।
ਬਾਈ ਉਰਲੀ ਸਾਈਡ ਲਾਇਆ,
ਮੈਂ ਉਰਲਾ ਪਲਾਟ ਨੂੰ ਲਾਤਾ ਪੰਜ ਕਿੱਲਿਆਂ ਨੂੰ,
ਹਾਂ
ਉਰਲੇ ਪੰਜ ਕਿੱਲਿਆਂ ਨੂੰ ਲਾਇਆ, ਪਰਾਂ ਨੂੰ ਲਾਇਆ।
ਪਰਲਿਆਂ ਨੂੰ ਨਹੀਂ ਲਾਉਣਾ, ਉਹ ਆ ਪੱਕੇ ਬਈ। ਹੁਣ ਤੇਰਾ ਦੇਖੀ ਉਦਣ
ਉਹ
ਹਾਂ ਹਾਂ।
ਉਹ ਤਾਂ ਹੁਣ ਜਾਂ ਵੀ ਲੱਡੂ ਬੱਟ ਹੁੰਦਾ।
ਤਾਂ ਗੱਦਰ ਹੋ ਗਈ।
ਹੂੰ।
ਹੁਣ ਤੇੜ ਪਈ ਵੀ ਐ, ਅਜਾ ਵੀਹ ਤਰੀਕ ਨੂੰ ਫੇਰ ਮੌਸਮ ਖਰਾਬ ਦੱਸਿਆ ਪਿਆ। ਹੁਣ
ਇੱਧਰ ਲਾਤਾ ਸਾਰੇ।
ਅੱਛਾ।
ਇੱਧਰ ਸਾਰੇ ਨੂੰ ਲਾਤੇ ਕੀ ਇੱਧਰ ਪਲਾਟ ਨੂੰ ਹੈ।
ਕਿੱਧਰ? ਮੈਂ ਉਰੇ ਵੀ ਨਹੀਂ ਲਾਏ, ਮੈਂ ਇੱਥੇ ਵੀ ਨਹੀਂ ਲਾਏ।
ਫਿਰ ਰਹਿਣ ਦੇ ਹਲੇ, ਦੇਖ ਇੱਥੇ ਤਾਂ ਬੜੇ ਸਲਾਬਾ ਬਾਈ ਉਰੇ ਬਹੁਤ ਹੈ।
ਇੱਕ ਖੇਤ ਨੂੰ ਲਾਉਣਾ, ਇੱਕ ਕਿਆਰੇ ਨੂੰ।
ਮੈਂ ਤਾਂ ਗੰਨੇ ਨੂੰ ਵੀ ਮੋਟਰ ਚਲਾਈ ਵੀ ਆ।
ਔਖਾ ਸੌਖਾ ਜੇ ਲੱਗਿਆ ਤਾਂ ਚੱਲ, ਵੈਸੇ ਤਾਂ ਮੈਂ ਤਾਂ ਹੁਣ ਹੁਣ ਭੱਜ ਗਈ ਕਹੇਗੀ ਹੈਗੀ ਆ ਯਾਰ।
ਹੈਗੀ ਆ ਪੰਜ ਵਜੇ ਨੱਠਣੀ ਯਾਰ।
ਚੱਲਦੀ ਲਾਈਟ ਨਹੀਂ ਭੱਜੀ ਯਾਰ।
ਅੱਛਾ।
ਯਾਰ ਰਾਤ ਸਾਰੀ ਰਾਤ ਚੱਲੀ ਗਈ ਮੰਡਮਾ, ਦਸ ਵਜੇ ਆਈ ਆ।
ਹਾਂ
ਮੈਂ ਅਸੀਂ ਆਏ ਆ ਰਾਤ ਭਾਈ ਬਾਰਾਂ ਹੀ ਵੱਜ ਗਏ ਇਹਨੂੰ ਤੁਹਾਨੂੰ ਆਉਂਦੇ ਨੂੰ ਹੱਥ ਵੀਰ।
ਹੂੰ, ਸਾਢੇ ਗਿਆਰਾਂ ਵਜੇ ਰੋਪੜ ਆਇਆ।
ਰਾਤ ਫਿਲਮ ਨਹੀਂ ਦੇਖ ਕੇ ਆਏ ਅਸੀਂ ਅਰਦਾਸ ਫਿਲਮ, ਬਹੁਤ ਵਧੀਆ ਬਾਈ, ਫੈਮਿਲੀ 'ਚ ਬੈਠ ਕੇ ਦੇਖਣ ਵਾਲੀ ਹੈ।
ਹਾਂ ਹਾਂ ਹਾਂ
ਕਾਹਨੂੰ ਕਹਿੰਦਾ ਬਹਿ ਬਹਿ ਕਰਾਤੀ,
ਹਾਂ।
ਥੱਲੇ ਵਾਲੀ ਫਿਲਮ
ਹੂੰ ਹੂੰ।
ਤਸੱਲੀ ਵਾਲੀ ਆ ਬਾਈ, ਨਿਗਾਹ ਨਹੀਂ ਪੱਟ ਹੁੰਦੀ ਯਾਰ। ਸੇ ਦਾ ਸਾੜੀ ਐਨ ਪਿਓ ਪੁੱਤ ਬੈਠੇ ਜੇ ਆਏ
ਗੱਗੇ ਤੇਰੇ ਪਰ ਆ ਕੇ ਚੜ ਗਿਆ ਨੇ ਘੋਡੀਆਂ ਜੀਆਂ
ਹਾਂ
ਹੈ, ਉਹ ਪਿਓ ਪੁੱਤ ਨੂੰ ਵੀ ਸਮਝਾਉਂਦੇ ਸਭ ਕੁਝ ਹੈ।
ਹਾਂ ਠੀਕ ਆ।
ਠੀਕ ਨਹੀਂ ਗੱਲ ਵੀ ਮੁੰਡੇ ਦੀ ਗਲਤੀ ਆ ਤੇ ਪਿਓ ਦੀ ਵੀ ਹੁੰਦੀ ਮਾੜੀ ਮੋਟੀ।
ਝਾੜਦਾ। ਹਾਂ
ਹੂੰ
ਹਾਂ ਹਾਂ ਲੈ ਠੀਕ ਹੈ ਗੱਲ, ਪੱਕੀ ਗੱਲ, ਮੈਂ ਠੀਕ ਹੈ, ਪੁੱਛ ਲੈ ਅੱਗੇ ਨੂੰ ਫਿਰ।
ਤਾਂ ਮੈਨੂੰ ਨਾਲ ਲੈ ਕੇ ਜਾਂਦਾ ਫਿਰ ਮੇਰੇ ਬਿਨਾ, ਮੇਰੇ ਤੇ ਬਿਨਾਂ ਹੀ ਦੇਖਿਆ ਫਿਰ।
ਲੈ ਤੂੰ ਤਾਂ ਫਿਰ ਇੱਧਰ ਅਸੀਂ ਦੇਖਿਆ ਬਾਈ ਟਾਈਮ, ਮੈਂ ਤਾਂ ਨੱਠ ਕੇ ਚੜਿਆ ਗੱਡੀ 'ਚ, ਮੈਂ ਤਾਂ ਦੇਖ ਲਈ ਉੱਥੇ ਲਾਈਟਾਂ ਬੜੀਆਂ ਯਾਰ, ਮੈਂ ਗੱਗੇ ਨਹੀਂ ਤੋਰੀ ਫਿਰਦੇ ਜਾਂ।
ਹੂੰ ਹੂੰ
ਪਹਿਲਾਂ ਮੈਂ ਤਿਆਰ ਹੋਇਆ ਹੋਇਆ ਤਾ, ਇਹ ਮਹਾ ਮੈਂ ਕਿੱਥੇ ਜਾਣਾ, ਮੈਂ ਕਿਹਾ ਉਹ ਤਾਂ ਆਇਆ ਨਹੀਂ ਯਾਰ। ਮੈਂ ਮੈਂ ਸਾਂ ਚਵਾਉਣੀ, ਮੈਂ ਕਿਹਾ ਦੁੱਧ ਪਾਉਣਾ ਡਾਇਰੀ 'ਚ।
ਹੂੰ
ਬਾਬੇ ਉਹ ਦੇਖੀ ਗੱਡੀ ਖੜੀ ਇੱਥੇ, ਬ੍ਰੇਕਾਂ ਪੰਮੇ ਨੂੰ ਬਣਾਉਣ ਲੱਗੇ ਵੇ ਤੇ ਪੰਮਾ ਦਿਨ ਮੈਂ ਦੇਖਿਆ ਆ।
ਹੂੰ। ਅੱਛਾ।
ਅਰਦਾਸ ਪੰਮਾ ਦੇਖ ਲੈ ਕੱਲੀ ਦੇਖਿਆ ਹੈ ਉਦਣ।
ਹਾਂ ਇੱਕ ਨਹੀਂ ਹੈ, ਮੈਨੂੰ ਕਹਿੰਦਾ ਹੁਣ ਰਜਨੀ ਦੇਖਣ ਚੱਲ,
ਹਾਂ
ਹਾਂ ਹਾਂ
ਮੈਂ ਰਜਨੀ ਮੈਂ ਦੇਖ ਲਈ। ਠੀਕ ਹੈ ਗੱਲ, ਮੈਂ ਰਾਤ ਦੇਖਣੀ ਤੂੰ ਚੱਲ।
ਪੰਮਾ ਦੇਖ ਲੈ ਚੋਰੀ ਦੇਖ ਕੇ ਆਇਆ ਕੱਲੇ ਦੇ ਉਦਣ
ਹਾਂ ਸਹੀ ਗੱਲ ਹੈ।
ਤਾਂ ਹੀ ਨਹੀਂ ਮੰਨਿਆ।
ਦੇਖ।
ਮੈਂ ਕਹਿੰਦਾ ਬਹਿ ਜਾ ਭਾਈ।
ਹਾਂ
ਐ ਕਹਿੰਦਾ ਕੌਣ ਕੌਣ ਚੱਲੇ ਆ? ਮੈਂ ਕਿਹਾ ਮੁੰਡੇ ਮੁੰਡੇ ਹੀ ਆ। ਕਹਿੰਦਾ ਮਲਕੀਤ ਸੀ? ਮੈਂ ਮਲਕੀਤ ਸੀ ਨਹੀਂ ਹੈਗਾ। ਮੈਂ ਕਿਹਾ ਤੂੰ ਵੀ ਰਹਿਣ ਦੇ ਫਿਰ, ਕਾਹਨੂੰ ਜਾਣਾ ਤੈਂ?
ਕੌਣ ਕਹਿੰਦਾ?
ਪੰਮਾ ਕਹਿੰਦਾ ਮੈਂ ਤੂੰ ਵੀ ਰਹਿਣ ਦੇ ਫਿਰ, ਮਲਕੀਤ ਤਾਂ ਹੈ ਨਹੀਂ।
ਹਾਂ
ਮੈਂ ਕਿਹਾ ਅਸੀਂ ਅਸੀਂ ਸਾਰੇ ਜਵਾਨ ਜਵਾਕ ਹੀ ਆ, ਅਸੀਂ ਗੱਡੀ ਬੜੀ ਮਲਕੀਤ ਦੀ ਗੱਡੀ ਬਹਿ ਗਏ ਆ ਕੇ। ਮੈਂ ਕਿਹਾ ਹੁਣ ਮੈਂ ਕਿਹਾ ਪੰਮੇ ਹੁਣ ਤੂੰ ਵੀ ਆ ਜਾਣਾ ਜੇ।
ਉਹ ਮੈਂ ਸਲਾਹ ਦਾ ਬਾਈ ਪਹਿਲਾਂ ਕਰ ਲਈ, ਸਲਾਹ ਇਹਨਾਂ ਪਹਿਲਾਂ ਕਰ ਲਈ ਸੀ, ਕੱਪੜੇ ਤਾਂ ਮੈਂ ਪਾਏ ਵੀ ਸੀ, ਸਿਆਮ ਨਹਾ ਕੇ ਪਾ ਲੈਂਦਾ।
ਕਹਿੰਦਾ ਮੈਂ ਨਹੀਂ ਜਾਣਾ ਫਿਰ। ਪੰਮਾ ਤਾਂ ਨਹੀਂ ਗਿਆ
ਇਹ ਪੰਮਾ ਨਹੀਂ ਗਿਆ ਫਿਰ।
ਇਹਨਾਂ ਨੇ ਸਲਾਹ ਪਹਿਲਾਂ ਕਰ ਲਈ, ਸਲਾਹ ਕਰੀ ਵੀ ਕਹਿੰਦੇ ਹੁਣ ਰੀਲ ਰੀਲ ਬਣਾ ਕੇ ਆਉਣੀ ਨਦੀ 'ਚ।
ਹਾਂ।
ਨਦੀ ਮੈਂ ਲਾ ਕੇ ਸਾਲੇ ਬੰਦੇ ਕਹਿੰਦੇ ਪੰਦਰਾਂ ਮਿੰਟ ਲੱਗਣੇ ਆ, ਵੀਡੀਓ ਵੀਡੀਓ ਤਾਂ ਹੁਣ ਦੇਖੀ ਮੈਂ ਦੋ ਮਿੰਟ ਦੀ, ਉਹ ਤਿੰਨ ਨਾ ਦੋ ਮਿੰਟ ਦੀ ਕਿੱਥੇ ਸਕਿੰਟਾਂ 'ਚ ਹੈ,
ਇੱਕ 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 ਮਿੰਟ ਦੀ ਆ।
ਇੱਕ ਦੇ ਇੱਕ।
ਘੰਟੇ ਲੱਗ ਲਏ ਢਾਈ।
ਸ਼ੂਟ ਕਰਨੇ ਨੂੰ।
ਅੱਛਾ।
ਹੋਰ
ਨਹੀਂ ਉਹਦਾ ਇੱਕ ਨਹੀਂ ਹੈ ਫਿਰ ਕਲਾਕਾਰੀ ਵੀ ਦੇਖ।
ਇੱਕ ਸਾਲਾ ਮੱਖ ਨਿਕਲਿਆ ਉੱਥੇ ਬੜਬੜਾ, ਫਿਰ ਉਹ ਦੰਦੀਆਂ ਵੱਟੇ ਲੱਤਾਂ ਵਾ ਲਾਇਆ ਵਾ ਚਾਦਰਾ ਮੇਰੇ ਇਹਨਾਂ ਨੇ, ਆ ਇਹਦਾ ਲਹੂ ਪੀ ਲੈਣਾ ਛੇਤੀ ਛੇਤੀ ਨਿਬੇੜੋ ਕੰਮ ਆ ਕਿ ਨਹੀਂ।
ਹਾਂ ਸਹੀ ਗੱਲ ਹੈ, ਇਹ ਤਾਂ ਗੱਲ ਹੈਗੀ ਹੈ।
ਹਾਂ
ਸਾਲਾ ਬਹੁਤ ਟਾਈਮ ਲੱਗਦਾ ਸ਼ੂਟ ਕਰਨੇ ਨੂੰ ਨਾ।
ਹਾਂ।
ਬਹੁਤ ਟਾਈਮ ਲੱਗਿਆ ਬਾਈ, ਢਾਈ ਦੋ ਢਾਈ ਘੰਟੇ ਲੱਗ ਲਏ
ਵਧੀਆ ਬਣੀ ਵੀ ਆ, ਠੀਕ ਆ।
ਹੂੰ।
ਉਹਦੇ ਬਾਅਦ ਡੇਢ ਘੰਟਾ ਵੀ ਲੱਗਿਆ ਫੋਨ ਪਰ ਵੀ।
ਐਨੀ ਇੰਨੀ ਕੁ ਨੂੰ ਸਵੇਰ।
ਹਾਂ ਜਿਹੜਾ ਐਡਿਟ ਕਰਨੀ।
ਹੋਰ ਕਿ ਬਹੁਤ ਟਾਈਮ ਲੱਗਦਾ ਜਾਂ ਤਾਂ ਫਿਰ ਗੀਤ ਹੋਵੇ ਪੂਰਾ ਹੀ ਸਵਾਦ ਤਾਂ ਆਉਂਦਾ
ਹੂੰ
ਐਡਾ ਗਾਣਾ ਵੀ ਬੜਾ ਔਖਾ ਵੀ ਜੇ ਫਿਰ
ਹੈ ਕਿ ਨਹੀਂ।
ਤਿੰਨ ਦਿਨ ਲੱਗ ਜਾਣੇ।
ਯਾਰ ਉਹ ਬੋਲ ਹੁਣ ਜਿਹੜੇ ਤੇ ਆਪਾਂ ਕੱਢ ਲਏ ਹੁਣ ਕੁੜੀ ਵਾਲੇ ਬੋਲ ਦੇ ਵਿੱਚ ਕੁੜੀ ਹੁਣ ਮੈਂ ਕੀ ਕਰਦਾ ਫਿਰ?
ਹੂੰ।
ਫਿਰ ਬੰਦੇ ਵਾਲੇ ਦੇਖ ਲੈਂਦਾ ਕੋਈ।
ਬੰਦੇ ਵਾਲੇ ਹੈਗੇ ਜਿੰਨੇ ਦੋ ਪਹਿਰੇ ਕੱਢ ਤੇ ਮੈਂ
ਉਹ ਕੱਢ ਲਏ ਨੇ,
ਹੈਂ
ਦੋ ਪਹਿਰੇ ਕੱਢਤੇ ਬੰਦੇ ਵਾਲੇ।
ਉਹ ਕੱਢ ਲਏ।
ਅੱਛਾ ਬਸ ਠੀਕ ਹੈ,
ਹਾਂ।
ਹੂੰ।
ਵਧੀਆ ਬਣੀ ਵੀ ਭਾਈ, ਦੇਖਿਓ
ਨਾ ਨਾ ਬਹੁਤ ਵਧੀਆ ਰੀਲ ਹੈ।
ਦੇਖੋ ਇੰਸਟਾਗ੍ਰਾਮ ਪਰ ਹੈ ਬਾਈ, ਪਰ ਉਹ ਇੱਧਰ ਕਾਪੀਰਾਈਟ ਪੈ ਜਾਂਦਾ YouTube ਪਰ।
ਇੰਸਟਾਗ੍ਰਾਮ ਪਰ ਹੈ।
ਬਾਈ ਦੀ ਬੱਗੀ ਹੈ।
YouTube ਪਾ ਨਹੀਂ ਕਾਪੀਰਾਈਟ ਕੋਈ ਨਾ, ਪਾਪਾ ਇੱਕ ਦੋ ਦਿਨ ਤਾਂ ਪਾ ਦੂੰਗਾ।
ਪਾ ਦੀ ਇੱਕ ਦੋ ਦਿਨ ਸਹੀ।
ਦੇਖਿਓ ਜਿਹਨੇ ਦੇਖਣੀ ਹੈ, ਕਾਪੀਰਾਈਟ ਕਿਤੇ ਨਹੀਂ।
ਆਹੋ ਹਾਂ
ਜਿਹਨੇ ਜਿਹਨੂੰ ਕਕਾਲੀ ਆ ਬਾਈ, ਇੰਸਟਾਗ੍ਰਾਮ ਪਰ ਜਾ ਕੇ ਦੇਖੋ, ਮਲਕੀਤ ਬਾਈ ਚੈਨਲ ਸਰਚ ਕਰ ਲਓ, ਉੱਥੇ ਪਈ ਹੈ।
ਆਹ ਪੈਰਾ ਪਾ ਦਿੰਨਾ ਕਾ
ਹਾਂ ਵਧੀਆ ਬਣੀ ਆ ਬਾਈ, ਟਾਈਮ ਤਾਂ ਲੱਗਿਆ।
ਇੰਸਟਾ ਇੰਸਟਾਗ੍ਰਾਮ ਮਲਕੀਤ ਬਾਈ ਸਰਚ ਕਰੋ।
ਹੁਣ ਕਹਿ ਦਿੰਦੇ ਆਪਾਂ ਵੀ ਪੰਜ ਸਾਲ ਲੱਗ ਗਏ ਜੀ ਫਿਲਮ ਬਣਦੀ ਨੂੰ, ਪੰਜ ਸਾਲ ਤਾਂ ਲੱਗਣੇ ਹੀ ਹੈ, ਤਿੰਨ ਘੰਟੇ ਤੋਂ ਲੱਗਣੇ ਹੀ ਹੈ ਪੰਜ ਸਾਲ ਹੈ।
ਫਿਲਮ ਨੂੰ। ਹਾਂ, ਟਾਈਮ ਸਹੀ ਗੱਲ ਹੈ। ਹਾਂ,
ਅਸੀਂ ਤਾਂ ਹੁਣ ਇੱਕ ਨਦੀ ਮੈਂ ਬਣਾਤੀ, ਉਹਨੇ ਕਿੱਥੇ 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 ਜਾਣਾ। ਆ ਜਿਹੜੀ ਅਰਦਾਸ ਆ ਉਰੇ ਤੇ ਸਟਾਰਟ ਹੋਈ ਹੈ, ਕੈਨੇਡਾ ਤੇ ਸਟਾਰਟ ਹੋਈ ਹੈ, ਜਾ ਕੇ ਹਜ਼ੂਰ ਸਾਹਿਬ ਮੁੱਕੀ ਹੈ ਜਾ ਕੇ,
ਸਹੀ ਗੱਲ ਹੈ। ਸਹੀ।
ਫਿਰ ਟਾਈਮ ਤਾਂ ਲੱਗਣਾ ਹੀ ਹੈ, ਹੈ ਕਿ ਨਹੀਂ?
ਹੂੰ।
ਬਾਈ ਬਹੁਤ ਵਧੀਆ ਬਣੀ ਹੋਈ ਸੀ ਬਾਈ, ਫੈਮਿਲੀ ਗਈ ਸੀ ਸਭ ਫੈਮਲੀਆਂ,
ਹਾਂ,
ਦੇਖਣੇ ਆ ਕਸ ਜਾਣ ਦਾ
ਸਿਨੇਮਾ ਭਰਿਆ ਪਿਆ ਤਾ।
ਕੋਈ ਨਾ ਜਾ
ਗੱਲ
ਐਂਡ 'ਚ
ਆਉਂਦੇ ਆ ਦੇਖ।
ਜਾਇਆ ਉਹ।
ਅਰਦਾਸ ਹੀ ਹੁੰਦੀ ਸਾਬਤ ਦੇ ਭੱਲੇ ਦੀ।
ਹੈਂ,
ਹਾਂ ਇੱਕ ਤੇ ਇੱਕ ਤੇ ਤੋਂ ਦੇਖੀ ਮੈਂ, ਜ਼ਿਆਦਾ ਅਰਦਾਸ ਹੋਣ ਲੱਗੀ ਐ ਸਰਬੱਤ ਦੇ ਭਲੇ ਦੀ, ਸਾਰਾ ਸਿਨੇਮਾ ਖੜਾ ਹੋ ਗਿਆ।
ਉਹ ਤਾਂ ਫਿਰ ਚਾਹੀਦਾ ਹੀ ਹੈ ਬਾਈ।
ਦੇਖ ਲਾ ਤੂੰ, ਬਹੁਤ ਵਧੀਆ ਮੂਵੀ ਆ ਭਾਈ,
ਹੂੰ
ਨਾ ਫਿਲਮਾਂ ਪਹਿਲੀਆਂ ਵੀ ਵਧੀਆ ਦੀਆਂ ਅਰਦਾਸ ਠੀਕ ਆ।
ਦੇਖੋ। ਰਜਨੀ ਵੀ ਵਧੀਆ ਹੈ, ਇਹਦਾ ਸਿਨੇਮੇ ਮੈਂ ਹੁਣ ਪਹਿਲੀ ਵਾਰ ਗਿਆ ਮੈਂ, ਇਹ ਤਾਂ ਸਾਲੇ ਕਈ ਸ਼ੋਅ ਚੱਲਦੇ ਉੱਥੇ ਤਾਂ।
ਹੂੰ
ਆਇਆ ਜਿਹੜਾ ਪਾਲਾ ਸਿਨੇਮਾ, ਪਹਿਲਾਂ ਸਾਲੇ ਚੂਹੇ ਫਿਰਦੇ ਹੁੰਦੇ ਨੱਠੇ, ਹੁਣ ਤਾਂ ਬਹੁਤ ਵਧੀਆ ਬਣ ਗਿਆ ਹੈ।
ਹੂੰ। ਉਹ ਜਿਹੜਾ ਇੱਧਰ ਪਾਦੇ ਚ
ਉਹ ਪਰਲਾ ਜੇ ਆਰ ਜੇ
ਹਾਂ
ਆਪਣਾ ਮੰਡੀ ਵਾਲੇ ਕਣੀ।
ਬਹੁਤ ਬਹੁਤ ਵਧੀਆ ਬਣਾਇਆ ਵਾ
ਅੱਛਾ
ਹਾਂ ਬਹੁਤ ਵਧੀਆ
ਉਹ।
ਅੱਛਾ ਅੱਛਾ, ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ, ਵਧੀਆ।
ਬਣਾਤਾ,
ਹੁਣ ਆਹ ਥੋੜਾ ਜਿਹਾ ਉਹ ਹੋ ਗਿਆ
ਵਧੀਆ ਬਣਿਆ ਹੋਇਆ।
ਹੂੰ।
ਜਿਹੜਾ ਉਰਲੀ ਸਾਈਡ ਬਾਜ਼ਾਰ ਚ ਉਹ ਪੁਰਾਣਾ ਜਿਹਾ।
ਕੱਲ੍ਹ ਤੇਰੇ ਦਾ ਪਾਣੀ ਲੱਗੂਗਾ ਮੈਨੂੰ ਲੱਗਦਾ ਇੱਕ ਉੱਥੇ ਮੰਡ 'ਚ, ਤੇਰੇ ਹਰੇ ਨਹੀਂ ਹੈਗੇ ਛੱਡਿਆ ਮੈਂ ਬਸ ਠੀਕ ਹੈ।
ਕਿੱਥੇ? ਮੈਂ ਛੱਡ ਤੇ ਪਾਣੀ ਦੋਹੇ ਸਾਈਡ ਅੱਜ ਛੱਡ ਕੇ ਆਇਆ ਮੈਂ।
ਉਹ ਮੀਂਹ ਮੂੰਹ ਦੇਖਣਾ ਚੱਕਰ ਦਾ ਬੰਦੇ ਇੱਧਰ ਚੱਕਰਾਂ ਚੱਲ ਜੇ ਪਏ ਉੱਥੇ।
ਚੱਕਰ ਪੁੱਠੇ ਹੋਏ ਵੇ ਤੇ ਨਾ। ਹਾਂ
ਇੱਕ ਦਿਨ ਨਾ ਚੱਕਰ ਪੁੱਠੇ ਮਾ ਊਂ ਚੱਲੀ ਵੀ ਨਹੀਂ ਹੈਗੀਆਂ, ਉਹਦੇ ਬਾਅਦ ਚੱਕਰ ਫਿਰ ਦੂਏ ਦਿਨ ਸਿੱਧੇ ਕਰੇ ਇਹਨਾਂ ਨੇ, ਸਿੱਧੇ ਨਹੀਂ ਹੋਏ, ਫਿਰ ਚੱਲ ਪਈਆਂ ਸਾਲੀਆਂ ਦੂਏ ਦਿਨ, ਪਤਾ ਨਹੀਂ ਕਿਆ ਕਰਿਆ ਇਹਨਾਂ ਨੇ।
ਹਾਂ ਹਾਂ। ਨਹੀਂ, ਮੈਂ ਤਾਂ ਇੱਕ ਸਾਈਡ ਤੇ ਤਾਂ ਹੁਣ ਕਰੇ ਕੱਲ, ਇੱਕ ਤੇ ਅੱਜ ਕਰਕੇ ਚਲਾਈ।
ਆਹੋ ਅਸੀਂ ਵੀ ਕਾਟੀਓ ਮਾਰ ਕੇ ਚਲਾਈ ਐ।
ਪਾਣੀ ਕੱਢਦੀ ਪੂਰਾ ਮੋਟਰ ਉਹ ਡੱਟ ਵਾਲੀ।
ਹਾਂ ਹਾਂ।
ਉਹੀ ਉਹ ਧੱਕੇ ਖਾਈ ਗਿਆ ਪਹਿਲਾਂ।
ਪਹਿਲਾਂ ਅੱਧੇ ਪਾਣੀ ਨਾਲ ਜੀਰੀ ਲਾਤੀ।
ਲੈ
ਮੈਂ ਕਿਹਾ ਸਪਰੇਹਾਂ ਹੀ ਬਹੁਤ ਕਰੀਆਂ ਇਹਨੂੰ, ਮੈਂ ਕਿਹਾ ਮੈਂ ਕਿਹਾ ਸਪਰੇਹਾਂ ਇੰਨੀਆਂ ਕਰੀਆਂ, ਮੈਂ ਕਿਹਾ ਸਾਲੀ ਝੋਸ ਰੋਗ ਪੈ ਗਿਆ ਉੱਥੇ ਉਰਲੇ ਪਲਾਟ ਟਾਹਲੀ ਵਾਲੇ 'ਚ।
ਹਾਂ
ਦੇਖਿਆ ਮੈਂ ਵੀ ਨਹੀਂ ਥੱਲੇ ਉਤਰ ਕੇ ਫਿਰ ਮੈਂ ਇਹਨੂੰ ਕਿਹਾ ਮੈਂ ਪੰਪ ਚੱਕ
ਹਾਂ
ਸੜਕ ਦੇ ਨਾਲ ਤਾਂ
ਦਵਾਈ ਪਾ ਪੰਪ 'ਚ ਚੱਲ ਚੱਲੀਏ ਥੋੜੀ ਜਿਹੀ ਜਗ੍ਹਾ, ਮਹਾ ਉਹ ਤਾਂ ਸਾਲੇ ਸੁੱਕ ਗਏ ਧਾਨ।
ਹਾਂ।
ਜਾਂ ਜਗ੍ਹਾ ਕਹਿੰਦੇ ਖੋਦਿਆ ਪਹਾੜ ਨਿਕਲਿਆ ਜੂਆ, ਗਾਹ ਕੁੱਤਾ ਮਰਿਆ ਵਾ ਸਾਲਾ ਉੱਥੇ, ਆਪਣੀ ਜਗ੍ਹਾ ਹੀ ਭੂਕਦੀ ਧਾਰ ਲਾਉਂਦੀ।
ਉਹਨਾਂ ਦਾ ਤਾਂ ਲਾਗ ਦੂਏ ਫੌਜੀ ਨਾਲ ਦਾ। ਫੌਜੀ ਕਹਿੰਦਾ ਵੀਰੇ ਸਾਡਾ ਕੁੱਤਾ ਨਹੀਂ ਆਉਂਦਾ ਮਾਪੇ ਆ।
ਤੇ
ਚੱਕ ਲੋ, ਕਹਿੰਦੇ ਸਾਨੂੰ ਅੱਠ ਭੱਜ ਪਾਈ ਅਸੀਂ ਦਵਾਈ ਪੰਪ ਚੱਕ ਕੇ ਲੈ ਗਏ ਤੇ। ਮੈਂ ਕਿਹਾ ਉਹਦੀ ਜਗ੍ਹਾ ਹੀ ਮਾਰ ਸਾਲੀ ਫੈਲੂ ਵੀ ਨਹੀਂ।
ਹਾਂ।
ਮਾ
ਆ ਪੰਜੀ ਜੀ ਆਏ ਸਾਲਾ ਖਾਸੀ ਫੂਕਦੀ, ਉਹ ਕੀੜੇ ਜੇ ਹੁੰਦੇ ਨਾ ਉਹਦੇ ਕੋਲ, ਤੇਲੇ ਜੇ ਵਾਂਗ ਬਣ
ਹੂੰ।
ਫੂਕੇ ਦਿੱਤੇ ਧਾਨ, ਉਹ ਧਾਨ ਥੱਲੇ ਨੂੰ ਹੋ ਗਿਆ।
ਜਾਂਦੇ ਪੰਜੀ ਦੀ ਉਹ ਸਾਲੇ ਫੂਕਦੀ।
ਮੈਂ ਸਾਲੀ ਬਿਮਾਰੀ ਪੈ ਗਈ ਝੋਲ ਰੋਗ ਮਹਾ ਬਾਈ।
ਮੈਂ ਤਾਂ ਆਪ ਹੈਰਾਨ ਰਹਿ ਗਿਆ, ਮੈਂ ਸਾਲੀਆਂ ਸਪਰੇਆਂ ਵੀ ਮਹਿੰਗੀਆਂ ਕਰੀਆਂ ਵੀ ਸਾਲੀ ਬਿਮਾਰੀ ਕਾਹਤੇ ਪਈ ਆ।
ਚਲੋ।
ਇਹ ਕੁੱਤੇ ਨਾਲ ਜਾ ਇੱਕ ਨੇ।
ਕੁੱਤੇ ਨੇ
ਹੋਰ ਹੋਰ।
ਜਿੰਨੀ ਜਗ੍ਹਾ ਗਲਿਆ ਯਾਰ ਉਹ ਉਨੀ ਜਗ੍ਹਾ ਹੋ ਗਿਆ।
ਰਿਆਲੇ ਮਾ ਹੌਲੀ ਗੱਲ ਨਹੀਂ, ਅਸੀਂ ਤਾਂ ਦਵਾਈ ਪਾ ਕੇ ਲੈ ਕੇ ਪੰਪ ਭੱਜਦੀ ਮਾ ਹੁਣ ਕਿਆ ਕਹਿੰਦਾ ਦਵਾਈ ਕਰਨੀ, ਹੁਣ ਸੜਕ ਦੇ ਨਾਲ ਨਾਲ ਮਾਰ ਦੇ ਹੋਰ ਕਿਆ।
ਇਹ ਕਿਆ ਠੀਕ ਕਰਾਉਣ ਦੇ ਆ ਪਤਾ ਕਿਤੇ?
ਇਹ ਇਹ ਤਾਂ ਜਾਈ ਜਾਂਦੇ ਆ,
ਨਾ ਤਾਂ ਠੀਕ ਹੈ, ਆਹ ਜਗੜਾ ਹੁਣ ਖਰਾਬ ਹੋ ਗਿਆ ਉੱਪਰ ਫਿਰ ਲੰਬਰ ਲਿਖ ਦਿੰਦੇ ਨਾ, ਉਹ
ਨੰਬਰ ਲਿਖ ਦਿੰਦਾ ਉੱਪਰ ਹੀ ਗਿਆ।
ਹੂੰ, ਮੈਂ ਤਾਂ ਹੀ ਲਿਖਿਆ ਉਕਣੀ ਚ।
ਪਿੰਡ ਲਿਖ ਦਿੰਦੇ ਆ, ਨੌ ਲੰਬਰ ਲਿਖ ਦਿੰਦੇ ਆ।
ਹੂੰ।
ਨਹੀਂ ਤਾਂ ਅਗਲਾ ਦੂਆ ਦੂਆ ਚੱਕ ਲੈ ਜਵੇ, ਉੱਥੇ ਤਾਂ ਪੰਪ ਪਏ ਹੁੰਦੇ ਬਹੁਤ।
ਦੇਖੀ ਆ ਜਾ ਫਿਰ
ਸਹੀ ਗੱਲ ਹੈ।
ਹੁਣ ਪੰਪ ਕਾਹਦਾ ਸਾਡਾ, ਅੱਧਾ ਪੰਮੇ ਦਾ ਅੱਧਾ ਸਾਡਾ ਏ, ਇੰਜਣ
ਓ ਬਾਪੂ।
ਅੱਛਾ।
ਸਾਡਾ ਬਾਕੀ ਪੰਮੇ ਦਾ। ਟੁੱਟ ਗਿਆ ਇੱਧਰ ਗਿਰ ਕੇ ਰੱਟੇ ਪਰ ਤੇ।
ਹਾਂ, ਸਾਰੀ ਇੰਜਨ
ਹਾਂ
ਆਹੋ
ਇੰਜਨ ਲਿਖਿਆ ਹੋਇਆ, ਪਰ ਆਹ ਸਾਡੀ ਜਿਹੜੀ ਆਹ ਇੱਥੇ ਤੇ ਆਹ ਸਾਡੀ ਆ, ਆਹ ਆਹ ਉੱਪਰ ਟੈਂਕੀ ਹੋ ਗਈ, ਢੱਕਣ ਢੁੱਕਣ ਆਹ
ਹਾਂ
ਆ ਨਾਲ ਹੀ
ਤੇਲ ਵਾਲੀ ਆਹ ਲਾਲੀ ਕੱਲ ਪੰਮੇ ਨੇ ਫੇਰ ਪਾਈ। ਮੰਮਾ ਕਹਿੰਦਾ ਹੁਣ ਬਾਈ ਅੱਧ ਪੈਗਾ ਪੰਪ ਜੇ ਭਾਈ ਤੈਨੂੰ ਜਵਾਬ ਥੋੜੋ ਦਿੱਤਾ ਲੈ ਜਾਏਗਾ।
ਮਾਰੀ ਗੱਲ ਸੁਣ ਲੈ, ਲੋ ਉੱਤੇ ਕਿਆ ਕਰਾਉਣਾ, ਦਿਲ ਤਾਂ ਥੱਲੇ ਆਉਂਦਾ।
ਹਾਂ, ਚੱਲਣਾ ਤਾਂ ਉਹਦੇ ਨਾਲ ਹੈ ਨਾ।
ਮੈਂ ਦਿਲ ਤਾਂ ਸਾਲਾ ਦੀ ਥੱਲੇ ਬੈਠੇ ਹੈ।
ਇਹ ਸਰਫ, ਅੱਛਾ ਸਰਫ ਇਹਨੂੰ ਮਾਰਨੀ ਹੈ।
ਆਲੂ ਮਾਰਿਓ ਪੀਲ ਕੀ ਚੱਕਣੀ ਹੈ ਇਹਦੀ ਹੈ ਕਾਰ ਸੇ ਹੱਥ ਖਵਾ ਦੇ
ਠੀਕ ਹੈ ਠੀਕ ਹੈ ਠੀਕ ਹੈ ਠੀਕ। ਹੂੰ।
ਚੱਲ ਕੱਲ ਨੂੰ ਫਗਵਾੜੇ ਕਮਾ ਲਿਆ ਮੈਂ।
ਆਉਂਦੀ
ਨਹੀਂ ਯਾਰ, ਮੈਂ ਤਾਂ ਤੈਨੂੰ ਦੱਸਿਆ ਤਾਂ ਹੈ।
ਕੱਲ ਨੂੰ ਜਾਣਾ ਸਵੇਰੇ ਨੌ ਵਜੇ ਹੁੱਕ ਲਵਾ
ਫਗਵਾੜੇ
ਨਾ ਉੱਥੇ ਮੇਨ ਹੈ ਕੋਈ ਖਾਸ ਹੈ?
ਹੁੱਕ ਲਵਾ ਹੂੰ, ਟਰੈਕਟਰ ਨੂੰ
ਟਰਾਲੇ ਨੂੰ।
ਨਹੀਂ ਖਾਸ ਹੈ ਉੱਥੇ।
ਅੱਛਾ ਹੁੱਕ ਠੀਕ ਆ।
ਹਾਂ ਹਾਂ ਵੇ ਜੈਬੇ ਬੈਫਰੀ ਲਵਾ ਕੇ ਲਿਆਏ ਉੱਥੇ, ਕਿਹੜੀ ਉੱਧਰ ਲਵਾ ਕੇ ਲਿਆਏ ਐ।
ਬਾਲੇ ਨਹੀਂ ਹੋਰ ਪਾਸੇ ਲਵਾ ਕੇ ਲਿਆਏ ਆ। ਇਹ ਤਾਂ ਇੱਥੇ ਲਵਾ ਕੇ ਲਿਆਏ ਮੈਨੂੰ ਲੱਗਦਾ ਹੈ।
ਬੜੀ ਕਰਨੀ ਕਿ ਹੈਵੀ ਕਰਨੀ ਹੁੱਕ?
ਹੈਵੀ ਹੈਵੀ ਹੈਵੀ।
ਬੜੀ ਕਿ ਹੈਵੀ? ਹੈਵੀ ਕਰਨੀ ਆ।
ਜਿਹੜਾ ਨੇਤਰ ਬਾਈ ਕਹਿੰਦਾ ਵੀ ਟਾਇਰ ਚੱਕੋ, ਉਹ ਕਿਆ ਚੱਕਰ ਹੈ?
ਉਹ ਅਸੀਂ ਪਹਿਲਾਂ ਲੰਬੀ ਲੱਗੇ ਦੇ ਪਿੱਛੇ ਨੂੰ ਕਰਾਉਣ ਹੁੱਕ ਇਹ
ਹੂੰ
ਜੇ ਕਾਲੇ ਦੋ ਉਂਗਲ ਕਰਦੇ ਪਿੱਛੇ ਦੋ ਉਂਗਲ ਦਾ ਫਰਕ ਤਾਂ ਨਹੀਂ ਪੈਣ ਲੱਗਿਆ ਯਾਰ।
ਵਿੱਚ, ਫਿਰ ਕੱਲ ਵੀਡੀਓ 'ਚ ਵੀ ਕਿਹਾ ਦਾ ਸੀ ਬਾਈ, ਕਹਿੰਦੇ ਵੀ ਲਾਲ ਰਹੂਗਾ ਟਰੈਕਟਰ ਵੀ ਜੇ ਤੁਸੀਂ ਹੁੱਕ ਪਿੱਛੇ ਕਰੀ
ਹਾਂ ਉਹਦੀ ਗੱਲ ਬਿਲਕੁਲ ਸਹੀ ਲੱਗੀ ਮੈਨੂੰ ਵੀ, ਗੱਲ ਸਹੀ ਆ ਬਈ।
ਉਹ ਹੈ ਸਹੀ ਹੈ, ਉਹਦੀ ਦੋ ਉਂਗਲ ਦਾ ਨਹੀਂ ਫਰਕ ਪੈਣ ਲੱਗਾ ਅੱਗੇ।
ਜਦ ਭਾਰ ਜ਼ਿਆਦਾ ਹੁੰਦਾ ਨਾ ਪੈਂਦਾ ਫਰਕ,
ਚਲੋ ਹੁਣ
ਉਹ ਨਹੀਂ ਆ, ਉਹ ਉਹਨੇ ਤਾਂ ਹੀ ਮੈਨੂੰ, ਮੈਂ ਪਹਿਲਾਂ ਉਹਨੂੰ ਕਿਹਾ ਤਾਂ ਵੀ ਬਾਈ ਹੁੱਕ ਦੇ ਜਾਂਦਾ ਗੱਡੀ 'ਚ ਰੱਖ ਕੇ ਵੀ ਬਣਾ ਦੀ, ਕਹਿੰਦਾ ਬਾਈ ਟਰੈਕਟਰ ਲੈ ਕੇ ਆਈ, ਕਹਿੰਦਾ ਜੇ ਹੁੱਕ
ਕਿਉਂਕਿ ਉਂਗਲ ਦਾ ਫਰਕ ਪੈ ਜਾਂਦਾ। ਹੂੰ
ਕਹਿੰਦਾ ਫਿਰ ਤਸੱਲੀ ਵਾਲਾ ਕੰਮ ਹੋਊਗਾ,
ਸੈੱਟ ਕਰਨੀ ਆ,
ਹਾਂ ਥੱਲੇ ਵਾਲਾ।
ਕਹਿੰਦਾ ਸ਼ਾਮ ਨੂੰ ਲਾ ਕੇ ਮੋੜ ਦੂੰਗਾ
ਕਹਿੰਦਾ ਫਿਰ ਮੈਂ ਆਪਣੇ ਹਿਸਾਬ ਨਾਲ ਦੇਖੂੰਗਾ ਵੀ ਵਧੂਗੀ ਕਿ ਨਹੀਂ ਜੇ ਆਪਾਂ ਉਹਦਾ ਹੁੱਕ ਦਾ ਕਰਿਆ।
ਲਾਲ ਦਾ ਪੂਰਾ
ਉਹ ਕਹਿੰਦਾ ਮੈਂ ਆਪੇ ਬਣਾਉਂਗਾ, ਕਹਿੰਦਾ ਕਹਿੰਦਾ ਲੰਬੀ ਹੁੱਕ ਜ਼ਿਆਦਾ ਚੱਲਣੀ ਨਹੀਂ, ਕਹਿੰਦਾ ਕਿਉਂਕਿ ਜਿਹੜਾ ਬੈਲੈਂਸ ਹੁੰਦਾ ਇਹ ਰਿਮਾਂ ਰੁਮਾਂ ਦਾ ਸਾਰਾ
ਹੂੰ।
ਹਾਂ ਹਾਂ ਜਿੰਨੀ ਜੀ ਪਿੱਛੇ ਜਾਂਦੀ ਯਾਰ ਬੈਲੈਂਸ ਫਿਰ ਟਰੈਕਟਰ ਅੱਗੇ ਤੇ ਹਲਕਾ ਹੋਈ ਜਾਂਦਾ
ਬਰਾਬਰ ਬਰਾਬਰ ਹੁੰਦਾ। ਇਹ ਆ ਗਿਆ।
ਹੈ।
ਹਾਂ, ਆਇਆ ਹੋਇਆ ਇਹ, ਇਹਦਾ ਤਾਂ
ਨਹੀਂ ਜਾਤੇ ਦਾ ਕਿਰਾਇਆ ਤੇ ਕਈ ਘੰਟੇ ਲਾਤੇ ਤੇ
ਅੱਛਾ।
ਕੰਮ ਵੀ ਆਈ ਜਾਂਦਾ।
ਤੇ ਤਾਂ ਲਾਹਾ ਵੀ ਲੈ ਲਿਆ ਇਹਦਾ।
ਤੇ ਵਿਹਲੇ ਸਾਈ ਤਾਂ ਕੰਪਿਊਟਰ ਕਰਿਆ ਏ।
ਨਹੀਂ ਮੈਂ ਦੇਖ।
ਅਰੇ ਹੁਣ ਫੇਰ ਜਾਣਾ ਕਿਤੇ ਇਹਨੇ ਪੰਜ ਕਿੱਲੇ ਬਣੇ ਕਿੱਥੇ।
ਹਲੇ ਹੁਣ ਫੇਰ
ਹੁਣ ਫੇਰ ਜਾਣਾ ਕਰਨ ਇੱਕ ਅੱਧੇ ਦਿਨ ਚਾਲ।
ਇੱਕ ਦੋ ਦਿਨ ਤੱਕ ਆਉਣਾ।
ਆਹੋ।
ਇਹਦਾ ਇਹਦਾ ਸਾਰੇ ਸਾਲ ਦਾ ਕੰਮ ਆ।
ਹਾਂ, ਇਹ ਤਾਂ ਲੈ
ਇਹਦਾ ਬਾਈ ਚੱਲੀ ਜਾਂਦਾ ਇਹਦਾ ਤਾਂ।
ਸੀਜ਼ਨ ਮੈਂ ਆਇਆ ਸੀਜ਼ਨ ਮੈਂ ਖਾਣ ਨਹੀਂ ਹੁੰਦਾ ਹੈਗਾ, ਸਾਲ ਆਇਆ ਵੀ ਟੁੱਟਵਾ ਕੰਮ ਆਈ ਜਾਂਦਾ।
ਹਾਂ।
ਹੋਰ
ਨਾ ਨਾ ਆਈ ਜਾਂਦਾ ਤਾਂ ਥੋੜਾ ਐ ਵੀ ਜੀ ਤੋਂ ਪਹਿਲਾਂ।
ਰੂਟਾਵੀਟਰ ਦੇਖ ਲੈ ਯਾਰ ਕਿਆ ਹਾਲ ਹੋਇਆ ਪਿਆ,
ਹਾਲ ਦਾ ਕਿਆ ਕਰੀਏ ਹੁਣ ਭਾਈ।
ਦੇਖੀ ਅੱਜ
ਕੱਲ ਤੀਹ ਹਜ਼ਾਰ ਰੁਪਏ ਖਰਚਾ ਆਉਂਦਾ ਇਹਨੂੰ, ਮੈਂ ਕਿਹਾ ਤੂੰ ਕਰ ਦੇ ਕਿਤੇ ਨਹੀਂ ਸਾਲਾ।
ਕਿਆ?
ਇੱਥੇ ਇੱਥੇ ਆ ਮੈਂ ਇਹਨੂੰ ਕਿਹਾ ਮਾ ਦੇਖ ਇੱਧਰ
ਟੀਨਾ ਲੱਗੇ ਪਾਉਣ ਟਰਾਲੇ ਦੇ, ਟੀਨਾ ਪਾਈ ਹੋਈਆਂ।
ਹੂੰ
ਇੱਥੇ ਦੇਖ ਕਾਲੇ ਇਹ ਤਿੰਨ ਤਿੰਨ ਗਾਡਰ ਕਹਾਂ ਚੱਕ ਲੈਣਾ
ਉਹ ਤੇਰਾ ਉਹ ਸਕੀਮ ਤੇਰੀ ਠੀਕ ਦੀ ਅੱਜ ਮੈਂ ਕਹਿੰਦਾ ਯਾਰ ਤੇਰੀ ਉਹ ਸਕੀਮ ਠੀਕ ਦੀ ਆ ਹਾਲੀ ਲੰਬਾਈ ਵਾਲੀ ਸਕੀਮ ਠੀਕ ਦੀ।
ਹੈ। ਉਹ ਆ ਵੀ ਠੀਕ ਆ ਕਾਕੇ, ਆ ਵੀ ਠੀਕ ਆ। ਇੱਥੇ ਉੱਧਰ ਇੱਥੇ ਹੁਣ ਇੱਧਰਲੀ ਕੰਧ ਦਾ ਢੋਕਾ ਹੋ ਗਿਆ ਨਾਲੇ ਇਹ ਟੀਨਾ ਥੱਲੇ ਟੀਨਾ ਵੜ ਜਾਣੀ ਆ।
ਹੂੰ। ਵੜ ਜਾਣੀ ਆ।
ਆ ਉੱਥੇ ਗਾਡਰ ਆ ਜਾਣਾ ਇੱਕ, ਉਹ ਪਰਾਂ ਜਾਣੇ ਤੇਰੇ ਗਾਡਰ ਸਾਡੇ ਕੋਲ ਪਏ ਆ ਗਿਆਰਾਂ।
ਜੇ ਮੇਰੀ ਸੁਣ ਗੱਲ, ਜਿੰਨਾ ਤੇਰਾ ਜਿੰਨਾ ਤੇਰਾ ਖਰਚਾ ਉਰੇ ਆਉਣਾ ਉਹਨਾਂ ਨਾਲ ਮਤਲਬ ਉਨਾ ਹੀ ਖਰਚਾ ਉਹ ਲੰਬਾਈ ਚ ਆਉਣਾ, ਠੀਕ ਹੈ ਨਾ?
ਹਾਂ
ਤੇਰੇ ਸਾਰੇ ਹੱਥ ਖੜੇ ਨੇ ਉੱਥੇ।
ਉਧਰ ਵੱਜ ਜਾਣਾ, ਉਧਰ ਕੰਧ ਦਾ ਖਰਚਾ ਵੱਜ ਜਾਣਾ।
ਕਾਹਦਾ ਲੋੜ ਨਹੀਂ ਕਰਨੇ ਦੀ ਕਹਿੰਦੇ ਯਾਰ।
ਨਾ
ਬਾਛੜ ਹੋ
ਆ ਵੀ ਲੋਟ ਹੈ ਅੱਗੇ ਉਰੇ ਸਾਰਾ ਕੁਝ ਇੱਥੇ ਖੜ ਜੇ ਕਰਨਾ ਜੇ ਟਰੈਲਾ ਸਿੱਧਾ
ਬਾਛੜ ਨੇ ਤਾਂ ਹੋਗਾ।
ਉਹ ਬਾਦਸ਼ਾਹ ਤੇ ਮੀਂਹ ਰੋਜ਼ ਪੈਂਦਾ ਉਰੇ।
ਵਾਟ ਕੇ
ਮੰਨ ਚਾਹੇ ਨਾ ਮੰਨ।
ਉਹ ਜੀਰੀ ਵਾਲਾ ਟਰਾਲਾ ਵੀ ਖਰਚ ਕਰਨਾ ਬਾਬੇ ਪੂਰੇ ਅੱਧਾ ਲਾ ਦੇ
ਉਰੇ ਹੁਣ ਇਹ ਓਟ ਆਈ ਦੀ ਕੰਧ ਦੀ
ਇਹ ਜਿਹੜੇ ਛੋਟੇ ਸੰਦ ਆਹ ਆਹ ਹੋ ਗਏ ਤੇਰਾ,
ਆ ਸਾਰੇ ਲੱਗ ਜਾਣੇ
ਯਾਰ, ਤੂੜੀ ਵੀ ਐਨੀ
ਇਹ ਸਾਰੇ ਉੱਥੇ ਉੱਥੇ ਲੱਗ ਜਾਣੇ,
ਉਰੇ
ਭਰੇ ਸਾਰਾ ਕੁਝ ਭਰ
ਟਰਾਲਾ ਉਰੇ ਲਾ
ਆਏ ਨੇ ਕੱਕੇ, ਉਹ ਕੱਕੇ ਉਰੇ ਆਏ ਨੇ ਸਾਰੇ।
ਜਾਂਦਾ ਤੂੜੀ ਦਾ, ਜਿੰਨੀ ਕੁ ਲੋੜ ਹੈ ਤੂੜੀ ਦੀ ਉਨੀ ਕੁ ਤੂੜੀ ਪਾ ਦੇ
ਕਿੰਨਾ ਸਿਰ ਤੱਕ ਮਾਰਨਾ।
ਸਿਰੇ ਦਾ ਹੀ ਨਹੀਂ
ਬਸ।
ਹਾਂ
ਹੈਗਾ ਇਹ ਮਾਰਨਾ ਆਪਾਂ ਨੇ ਮੰਨ ਕੇ ਚੱਲ ਅੱਠ ਅੱਠ ਸੋਲਾਂ ਫੁੱਟ ਬਹੁਤ ਹੈ ਨਾ, ਸੋਲਾਂ ਫੁੱਟ
ਹੈਂ,
ਬੱਸ ਸੋਲਾਂ ਫੁੱਟ ਵੀ ਆਉਣੀ ਆਉਣੀ ਬੱਸ ਫੇਰ ਨਹੀਂ ਆਊਗੀ ਬੱਸ।
ਹੈ। ਉਹ ਯਾਰ ਇਹ ਕੰਧ ਦੀ ਲੋਟ ਹੋ ਜਾਣੀ ਇੱਧਰ।
ਤੂੜੀ ਵੀ ਯਾਰ ਜ਼ਿਆਦਾ ਭਰ ਲੈਂਦੇ ਨਹੀਂ, ਤੂੜੀ ਵੀ ਨਹੀਂ ਭਰੇ ਪਈ
ਅੱਛਾ ਹੁਣ ਤੂੜੀ ਤਾਂ ਭਰਨੀ ਓ ਐ, ਹੁਣ ਰੇਟ ਨਹੀਂ ਤਾਂ ਤੈਨੂੰ ਜ਼ਿਆਦਾ ਲੱਗਦੀ ਹੈ। ਜੇ ਰੇਟ ਹੁੰਦਾ ਨਾ ਇਹ ਤੈਨੂੰ ਤਾਂ ਥੜੀ ਲੱਗਣੀ ਸੀ ਸੋਨਾ, ਇਹ ਸੋਨਾ ਲੱਗਣੀ ਸੀ ਇਹ
ਫੇਰ ਕਹਿਣਾ ਤਾਂ ਹੋਰ ਰੱਖਣਾ ਤਾਂ। ਹਾਂ
ਜਵੀ ਨੂੰ ਮੈਂ ਕਹਿੰਦਾ ਇਹ ਕਹਿੰਦਾ ਕਿਆ ਲਾਉਣੀ ਜਵੀ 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 ਜਾਂ
ਵੀ ਆ ਵੀ ਭਰ ਲੈ ਕਰਨਾ।
ਹੂੰ
ਰੇਟ ਦੇ ਮਿਲ ਗਿਆ ਚੰਗਾ, ਹੁਣ ਕਹਿੰਦਾ ਫੇਰ ਲਾਊਗਾ।
ਹਾਂ ਹੋਰ
ਨਾ। ਹੁਣ ਨਹੀਂ ਐਤਕੀ ਗੰਨਾ ਐ ਬੀਜਣਾ, ਜਵੀ ਲਾਉਣੀ ਐਤਕੀ।
ਜਵੀ ਦਾ ਮੇਰੀ ਜਵੀ ਦਾ ਬਹੁਤ ਫਰਕ ਰਿਹਾ।
ਅਸੀਂ ਲਾਉਣੇ ਬੂਟੇ, ਅਸੀਂ ਲਾਉਣੇ ਬੂਟੇ। ਹੁਣ ਗੰਨਾ ਅਸੀਂ ਧਾਨ ਵਾਲੇ 'ਚ
ਤੈਨੂੰ ਤਕਲੀਫ ਹੈ ਪਥਰੀ ਦੀ
ਹੂੰ
ਜਾਣੀ ਕਿ ਧਾਨ ਵੱਢਦੇ ਸਰ ਗੰਨਾ ਲਾ ਦੇਣਾ ਕੱਤ ਕੀ, ਫਿਰ ਉਹਨੂੰ
ਹੈ ਲੱਗਦਾ ਮੈਨੂੰ ਵੀ ਤਕਲੀਫ।
ਤੈਨੂੰ ਕਿਆ ਹੋਇਆ?
ਪਾਣੀ ਬੂਟਾਂ ਨੂੰ ਪਾਣੀ ਲੱਗੀ ਜਾਂਦਾ ਨਹੀਂ ਕੱਤ ਕੀ ਗੰਨੇ ਨੂੰ। ਫਿਰ ਗਾਹਾਂ ਜਾ ਕੇ ਨਾ ਫੱਗਣੀ ਨੂੰ ਜਾਂ ਬੂਟੇ ਲਾਉਂਦੇ ਆ, ਫੱਗਣ 'ਚ ਲਾਉਂਦੇ ਆਪਾਂ ਗੰਨਾ। ਫਿਰ ਜੇ ਗੰਨੇ ਨੂੰ ਪਾਣੀ ਲਾਉਂਦੇ ਤਾਂ ਗੰਨਾ ਠੰਡਿਆ ਹੁੰਦਾ ਹੈ, ਬੂਟਾ ਸੁੱਕ ਜਾਂਦਾ, ਜੰਮਣ 'ਤੇ ਫਰਕ ਪੈਂਦਾ
ਉਹ ਜੀਰੀ ਵੀ ਤੇਰੀ ਪੱਕੀ ਪਈ ਆ, ਉਹ ਵੱਢਦਾ ਕਾਹਦੇ ਹੁਣ
ਕਿਹੜੀ
ਉਹਨੂੰ।
ਉਹ ਬੰਨ ਵਾਲੀ?
ਵੱਢ ਲੂੰਗਾ
ਹੁਣ ਜਗਦੀਪ ਵਾਂਗਣਾ ਜੰਮਿਆ ਹੋਣਾ ਗੰਨਾ ਆਪਣਾ ਪਹਿਲਾਂ, ਜਿਹੜਾ
ਹੂੰ
ਅੱਜ ਹੁਣ ਹੁਣ ਤਾਂ ਵੱਢ ਕੇ ਕਿਆ ਕਰੂੰਗਾ
ਮਰਜ਼ੀ ਬੂਟੇ ਨੂੰ ਪਾਣੀ ਲਾਈ ਜਾਈ ਹੈ ਕਿ ਨਹੀਂ।
ਹਾਂ, ਛੱਬੀ ਆ ਉਹ।
ਨਾ? ਚਾਰ ਸੌ ਅਠਾਹਠ ਛੱਬੀ ਵੀ ਇਹ ਕਿਹੜਾ ਚਾਰ ਸੌ ਅਠਾਹਠ ਦਾ ਛੱਬੀ ਹੈ ਦੋਵੇਂ।
ਹਲੇ ਨਹੀਂ ਪੱਕ ਗਈ ਚਾਰ ਸੌ ਅਠਾਹਠ। ਉਹ ਤਾਂ ਐਂ ਲੱਗਦੀ ਜਿਵੇਂ
ਮੈਂ
ਉੱਥੇ ਰਸਤਾ ਹੈਗਾ
ਛੱਬੀ।
ਲਾਈ ਸਤਾਰਾਂ ਤਰੀਕ ਨੂੰ ਲਾਈ ਤੀ ਮੈਂ।
ਤੇ ਮੇਰੀ ਅਠਾਰਾਂ ਨੂੰ ਲੱਗੀ ਵੀ ਆ,
ਸਾਲਾ, ਰਸਤਿਆਂ ਦਾ ਬਹੁਤ ਪੰਗਾ ਪਿਆ ਇੱਥੋਂ ਬਈ।
ਹੈਂ
ਪਤਾ ਨਹੀਂ ਜੀਰੀਆਂ ਇਸ ਤੋਂ ਪਹਿਲਾਂ ਪੱਕ ਗਈਆਂ, ਰਸਤਿਆਂ ਦੇ ਬਹੁਤ ਪੰਗੇ ਪਏ ਵੇ ਆ।
ਗਿਣਤੀਆਂ ਲੱਗ ਗਈਆਂ ਜੀਰੀਆਂ।
ਔਰ ਰਾਜ ਦੀ ਜੀਰੀ ਆਈ ਵੀ ਉਹਨੂੰ ਵੀ ਰਸਤਾ ਨਹੀਂ ਦਿਖਦਾ।
ਇਹ ਤਾਂ ਕੋਈ ਵੀ ਨਹੀਂ ਹੈਗਾ।
ਫੇਰ ਤੇਰੇ ਵੀ ਕਹਿੰਦੇ ਉੱਧਰ ਰਸਤਾ ਨਹੀਂ, ਮੈਂ ਕਿਹਾ ਕਾਹ ਤਾਂ ਲੱਗਦਾ ਰਸਤੇ ਨਾਲ।
ਬਈਆਂ ਤੇ ਬਣਾਉਣੀ ਪੈਣੀ ਉਹਦਾ।
ਨਹੀਂ ਮੇਰਾ ਇੰਨੀ ਕੁ ਫਾਂਟ ਜਿੰਨੀ ਕਾ ਉਹ ਸਾਹਮਣੇ
ਹਾਂ ਕਹੋ ਆ ਕੇ ਦੂਏ।
ਉਹ ਚੱਲ ਉਹ ਤਾਂ ਤੁਹਾਡੀ ਯਾਰ ਆਪਣੀ ਜ਼ਮੀਨ ਆ ਉਹ,
ਆਪਣੀ ਹੈ। ਮੈਂ ਹੀ ਛੱਡ ਦਿੱਤੇ ਤੇ ਨਾ ਉਹਦੇ ਖੇਤ ਵੀਰ ਨੂੰ ਛੱਡਤਾ ਤਾ ਮੈਂ ਵਿੱਚ ਨੂੰ ਨਿਕਾਲਣੀ ਉਹਦੇ ਤਾਂ ਕੋਈ ਉਹ।
ਅੱਛਾ ਆਹੋ ਥੋੜਾ ਤਾਂ ਉਹ ਤਾਂ ਆਪਣੀ
ਤੁਹਾਡੀ ਤਾਂ ਆਪਣੀ ਜ਼ਮੀਨ ਆ
ਹਾਂ
ਜ਼ਮੀਨ ਹੈ
ਯਾਰ ਉਹ।
ਹਾਂ ਹਾਂ ਉਹ ਤਾਂ ਉਹਨੂੰ ਪਤਾ ਵੀ ਲੱਗਣੀ ਆ।
ਮੋਟਰ
ਜਿਹੜੀ ਉਹ ਪਹੀ ਨਾਲ ਕੀਲਾ ਤਾਂ ਲੱਗਦਾ, ਇੱਧਰਲਾ ਕੀਲਾ ਤਾਂ ਜਿਹੜਾ ਐਂ ਜਾਂਦਾ ਡਬਲ ਕਹਿੰਦੇ ਨੇ ਕੀਲਾ ਇੱਕ ਪਹੀ ਨਾਲ ਲੱਗਦਾ ਹੈ ਨਾ।
ਕਿਹੜਾ ਕਿੱਲਾ ਨਹੀਂ ਯਾਰ, ਇਹ ਵੀ ਜ਼ਿਆਦਾ ਆ ਉਰੇ ਤੇ ਲੈ ਕੇ ਆ ਕੰਧ ਆਹ ਇਹ ਵੀ ਜ਼ਿਆਦਾ ਹੋਣੀ ਜਿਹੜੀ ਇਹਨਾਂ ਦੀ ਰਣਜੀਤ ਸਿੰਘ ਦੀ ਕੰਧ ਹੈ।
ਹਾਂ ਕਿ ਖੁੰਝਾ ਹੀ ਲੱਗਦਾ। ਹਾਂ ਬਾਈ ਇੰਨੀ ਵੱਟ ਲੱਗਦੀ ਹੈ, ਉਹ ਸਾਹਮਣੇ ਲੱਗ ਗਿਆ, ਉਹ ਸਾਹਮਣੇ ਲੱਗ ਗਿਆ।
ਹਾਂ ਸਾਹਮਣੇ ਸਾਹਮਣੇ ਮੇਰੇ ਨੂੰ ਲੱਗ ਜਾਂਦਾ
ਠੀਕ ਹੈ ਠੀਕ ਹੈ ਠੀਕ ਹੈ।
ਮੋਟਰ ਤਿਆਰ ਕਰ ਤੇਰੀ ਮੋਟਰ ਤਿਆਰ ਹੋ ਗਈ?
ਹੈ। ਮੋਟਰ ਯਾਰ, ਮੋਟਰ ਦਾ ਪੰਗਾ ਇੱਕ ਤਾਂ ਇਹ ਨਹੀਂ ਕਰਦਾ, ਟੁੱਟ ਭੰਜ ਹੀ ਰਹਿ ਗਈ।
ਹੂੰ
ਇਹਨੇ ਬੜਾ ਤੰਗ ਕਰੇ ਪਿਆ ਯਾਰ ਪੈਸਿਆਂ ਨੂੰ ਬਈ ਜਦ ਆਪਾਂ ਪੂਰੇ ਦੇ ਦੇ ਫਿਰ ਠੀਕ ਆ, ਤੂੰ ਆਪਣਾ ਉਹ ਕਰ ਲੈ।
ਫੇਰ ਨਹੀਂ
ਜਦ ਤੱਕ ਨਹੀਂ ਮੈਂ ਕਰ ਦੂੰਗਾ ਬਾਈ, ਘੰਟੇ ਦਾ ਕੰਮ ਆ, ਕੋਈ ਨਹੀਂ ਮੈਂ ਕਰ ਦੂੰਗਾ। ਟੀਪ ਟੱਲਾ, ਹਾਂ ਟੀਪ ਟੱਲਾ ਰਹਿ ਗਿਆ ਇੱਕ ਦੋ ਜਗ੍ਹਾ ਵੀ ਠੀਕ ਨਹੀਂ ਹੋਇਆ, ਉਹਨੂੰ ਦੱਸ ਦਿਆ
ਸੁੱਖਾ। ਹੂੰ
ਮੋਟਰ ਬਹੁਤ ਸੋਹਣੀ ਬਣੀ ਆ
ਕਰਨਾ ਠੀਕ ਆ।
ਮੋਟਰ ਤਾਂ ਵਧੀਆ। ਹੂੰ
ਉਹ ਇੱਕ ਮੀਂਹ ਪੈ ਗਿਆ ਉੱਥੇ ਮਿੱਟੀ ਗੇਰਨੀ ਦੀ
ਹੂੰ ਰਸਤੇ ਨੂੰ।
ਰਸਤੇ 'ਚ, ਮੀਂਹ 'ਚ ਮਿੱਟੀ ਨੇ ਉਹ ਕਰਤਾ ਰੋਕਦਾ ਕੰਮ।
ਹੂੰ ਹੂੰ ਹੂੰ
ਇੱਕ ਪਿੱਛੇ ਪਿੱਲਰ ਜੇ ਲਾਉਣੇ ਆ ਫਿਰ ਤਾਂ ਸਫੇਦੀ ਹੋਣੀ ਉਹਨੂੰ,
ਆਹੋ ਫਿਰ
ਨਾ, ਮੋਟਰ ਬਹੁਤ ਸੋਹਣੀ ਬਣੀ ਆ।
ਠੀਕ ਹੈ ਨਾ।
ਮੋਟਰ ਵਧੀਆ ਬਣ ਗਈ,
ਹੁਣ ਜਦ ਤੱਕ ਸੁੱਖਾ ਉਹ ਟੀਪ ਟੱਲਾ ਨਹੀਂ ਕਰਦਾ ਯਾਰ, ਜਦ ਤੱਕ ਸਫੇਦੀ ਵਾਲੇ ਨੂੰ ਲਾ ਸਕਦੇ।
ਕੁਛ ਨਹੀਂ ਹੋਣਾ ਹੈਗਾ।
ਇਹ ਲਾਈਟਾਂ ਲੂਟਾਂ ਲਾਤੀਆਂ ਹੋਰ ਕਰਤਾ, ਮਿੱਟੀ ਵੀ ਨਹੀਂ ਟਰਾਲੀ ਜਾਂ ਸੁੱਕ ਪੱਕੇ ਜੇ ਕੱਢ ਲਈ। ਹੁਣ ਤਾਂ ਮੀਂਹ ਪੈ ਲਿਆ, ਹੁਣ ਕਿੱਥੇ ਉਹ ਹੋਣੀ ਹੈ।
ਹੂੰ।
ਥੋੜਾ
ਮੀਂਹ ਤਾਂ ਫੇਰ ਦੱਸਿਆ ਉਹਨੂੰ, ਖਾਲੀ ਤਾਂ ਗੱਲ ਆ ਹੁਣ।
ਖਾਲੀ ਕਰਦਾ ਉਹਨੂੰ ਰਸਤੇ ਮੈਨੂੰ ਕਹਿੰਦਾ ਵੀ ਕਰੋ ਇਹਨੂੰ।
ਪਰਸੋਂ ਨੂੰ ਫੇਰ ਦੱਸਿਆ, ਜੇ ਪੈ ਗਿਆ ਫੇਰ ਤੇਰੇ ਵਿੱਚੇ ਬਈ ਗਾਰਾ ਬਣ ਜਾਣਾ ਉਹਦਾ।
ਨਾ ਨਾ ਮੈਂ ਕਰਾਉਂਦਾ ਇਹਨਾਂ ਨੂੰ ਕਹਿ ਕੇ।
ਕੱਲ ਅੱਜ ਲੈਂਦੀ ਤੀ ਇਹ?
ਨਹੀਂ ਨਹੀਂ ਕੱਲ੍ਹ ਭਰੀ ਤੀ, ਭਰਾਈ ਤੀ ਪਈ ਤੀ।
ਅੱਛਾ ਉਹ ਫੇਰ ਤਾਂ ਖਾਲੀ ਕਰਦੇ ਇਹਨੂੰ, ਨਹੀਂ ਮੀਂਹ ਪੈ ਗਿਆ ਗਾਰਾ ਬਣ ਜਾਣਾ ਵਿੱਚੇ ਇਹਦੇ।
ਹਾਂ ਨਾ ਨਾ ਇਹਨੂੰ ਕਰਾਉਣਾ ਖਾਲੀ।
ਆ ਹੁਣ ਸਾਡੇ ਵੀ ਹੁਣ ਬਾਹਰ ਖੜਾ ਤਾਂ ਹੀ ਤਾਂ ਧੋ ਕੇ ਅੰਦਰ ਕਰਨਾ ਇੱਥੇ ਨੂੰ। ਉਸ ਬਹੁਤ ਖਰਾਬ ਕਰਦੀ ਬਈ।
ਹੂੰ ਹੂੰ ਉਸ ਤਾਂ ਬਹੁਤ ਖਰਾਬ ਕਰਦੀ ਹੈ।
ਅੱਛਾ ਮੀਂਹ ਨਹੀਂ ਖਰਾਬ ਕਰਦਾ, ਉਸ ਜ਼ਿਆਦਾ ਖਰਾਬ ਕਰਦੀ ਹੈ, ਉਸ ਜ਼ਿਆਦਾ ਪੈਂਦੀ ਆ ਹੁਣ।
ਹੂੰ ਹੂੰ ਹੂੰ।
ਹੋਰ ਕਿਆ, ਵਧੀਆ।
ਹੋਰ ਸਮਾਚਾਰ?
ਬਸ ਠੀਕ ਹੈ, ਸਰਕੜਾ ਲਿਆ ਕੇ ਰੱਖ ਲਿਆ, ਪਾਇਆ ਹੈ ਨਹੀਂ ਹੈ।
ਭਈਏ ਹੀ ਲੰਘ ਗਿਆ ਯਾਰ,
ਇਹਨਾਂ ਬਣਨੀ ਦੀ।
ਜਿਹਨੇ ਛਾਲੇ ਪਾਉਣੀ ਸੀ ਮੈਂ ਤਾਂ
ਜਿਹਨੇ ਬਣਾਉਣੀ ਵੀ ਭਈਆ ਲੱਗ ਗਿਆ।
ਸੁੱਕਣ ਦਾ
ਹਾਂ।
ਉਹ ਮੈਂ ਕੱਲ ਫੋਨ ਕਰਿਆ ਤਾ ਉਹਨੂੰ, ਕਹਿੰਦਾ ਮੈਂ ਆਉਂਦਾ ਸਰਦਾਰ ਜੀ ਪੰਜ ਸੱਤ ਦਿਨ ਚ।
ਸੁੱਕਣ ਦੇ ਹਲੇ।
ਕਿਹੜਾ?
ਸਾਰਾ ਭਈਆ ਤੈਨੂੰ ਜਾਣਦਾ ਹੁੰਦਾ
ਸਰ ਭਈਆ
ਸੁੱਕਿਆ ਜਿਹਾ ਜਿਹੜਾ ਸੁੱਕਿਆ ਜਿਹਾ
ਸਾਰ ਭਈਆ ਇੱਕ ਸੁੱਕਾ ਜਿਹਾ ਬਹੁਤ ਲੰਮਾ ਹੈ।
ਨਾ ਉਹਦਾ ਸਾਰਾ।
ਉਹ ਕਹਿੰਦਾ ਮੈਂ ਬਿਹਾਰ ਮੈਂ ਹੀ ਕੰਮ ਕਰਦਾ ਬਸ।
ਨਾ ਜਿਹੜਾ ਉਰੇ ਦਿਹਾੜੀਆਂ ਪਰ ਤਾਂ ਤੇਰੇ ਕੋਲ ਅਮੇਸੀ ਵਾਲੀ ਮੋਟਰ ਪਰ, ਜਿਹੜਾ ਅਮੇਸੀ ਦੀ ਮੋਟਰ ਪਰ ਤਾਂ ਤਿੰਨਾਂ ਨੇ ਜੀਰੀ ਲਾਈ ਜਿਨ੍ਹਾਂ ਨੇ।
ਹਾਂ ਹਾਂ ਹਾਂ, ਪਤਲਾ ਜਾ। ਹਾਂ ਹਾਂ, ਕਹਿੰਦਾ ਜਿਹੇ
ਹਾਂ।
ਹਾਂ ਉਹ
ਬਗਲ ਕਰਵਾ ਲਈ, ਚਾਹੇ ਝੁੰਗੀ ਬਣਾ ਲਈ, ਜਿਹੜਾ ਕੋਈ ਮਰਜ਼ੀ ਬਣਾ ਲਈ।
ਇਹ ਦੇਖਣਾ ਪਹਿਲਾਂ, ਫਿਰ ਨੜੇ ਫਿਰ ਨੜੇ ਹੋਰ ਬੜਾ ਕੇ ਫਿਰ ਬਾੜ ਕਰੂੰਗੇ ਉੱਥੇ।
ਕਹਿੰਦਾ ਇਹੀ ਕੰਮ ਕਰਦਾ ਨੜਿਆਂ ਦੀ ਮੂਸਾਂ ਦੀ।
ਉਹ ਮੋਟਰ ਪਰ ਨੜਿਆਂ ਦੀ ਉਹ ਬਾੜ ਕਰੂੰਗੇ।
ਉੱਥੇ ਤਾਂ ਲੋੜ ਨਹੀਂ ਪੈਣੀ ਬਾੜ ਦੀ,
ਤਾਰ ਵੀ ਕਹਿੰਦਾ ਮੈਂ ਲੈ ਕੇ ਆਉਂਗਾ ਸਟੀਲ ਦੀ ਉੱਥੀ ਤੇ, ਮੈਂ ਲਿਆਈ।
ਉੱਥੇ ਲੋੜ ਨਹੀਂ ਪੈਣੀ ਬਾੜ ਬੂੜ ਦੀ।
ਕਹਿੰਦਾ ਜੰਗ ਨਹੀਂ ਪੈਂਦੀ।
ਉਹਦਾ ਬੂਟਾ ਹੀ ਉਹਦਾ ਲਾਇਆ ਤਾਂ ਉਹਨੇ ਵਧੀਆ ਹੋ ਜਾਣਾ, ਬਾੜੇ ਹੋ ਜਾਣੇ ਦੇਖੀ ਤੂੰ, ਬੜਾ ਹੋਣ ਦੇ ਉਹਨੂੰ।
ਉਹ ਤਾਂ ਬੇ ਉਹ ਬੇਲ ਹੈ, ਉਹਨੂੰ ਜਿੰਨਾ ਮਰਜ਼ੀ ਚੌੜੀ ਬਣਾ ਲਈ ਹੈ, ਛੇਤੀ ਆ
ਉਹ ਬੜੀ ਘੈਂਟ ਚੀਜ਼ ਆ, ਉਹਦਾ ਬਾੜੇ ਹੋ ਜਾਣੀ ਆ।
ਆ ਵੀ ਸਫਾਈ ਕਰੀਏ ਯਾਰ ਹੁਣ ਮੋਟਰ ਆਹ ਗੰਨੇ ਗੁੱਦ ਕੋਈ।
ਜਾਂਦੀ ਹੈ। ਹੈ ਆਹ ਤਾਂ ਕੁੱਤੇ ਹੁਣ ਗਏ ਇੱਥੇ ਤੇ, ਸਾਰਾ ਬੁਰਾ ਹਾਲ ਕਰਿਆ ਪਿਆ
ਚੱਲ ਗਏ,
ਕੁੱਤੇ ਉਹ
ਤਾ ਕੁੱਤਿਆਂ ਨੇ,
ਚੱਲ ਗਏ,
ਮੋਟਰ ਚਲੇ ਗਏ। ਹਾਂ,
ਚਲੇ ਗਏ ਹੁਣ
ਛੱਡ ਗਏ ਏਰੀਆ ਦੇ ਲੈ।
ਦੋ ਉੱਥੇ ਚਲੇ ਗਏ, ਮਾਸੜੀ ਮੋਟਰ 'ਤੇ ਚਲੇ ਗਏ।
ਛੱਡ ਕੇ ਏਰੀਆ। ਹੁਣ ਸਾਰਾ ਸਫਾਈ ਕਰਨੀ ਵੀ ਸ਼ਾਮ ਨੂੰ ਦੇਖਦਾ, ਸ਼ਾਮ ਨੂੰ ਦੇਖਦਾ, ਹੁਣ ਸ਼ਾਮ ਨੂੰ ਸਫਾਈ ਕਰੂੰਗਾ।
ਹਾਂ, ਉਹ ਪਰਾਂ ਮੋਟਰ 'ਤੇ ਚਲੇ ਗਏ।
ਕਿਆ ਚੱਕਰ ਦਾ ਸੂਈ ਵੀ ਦੀ ਕੁੱਤੀ?
ਹੂੰ।
ਕੁੱਤੀ ਦਾ ਸੂਈ ਦਾ ਸੀਪੇ ਰਾਂ ਦਿੱਤੀ, ਜਿੱਧਰ ਮੀਂਹ ਆਇਆ ਹਲੀ ਉਰੇ ਆ ਗਈ, ਉਹ ਜਾਣੇ ਦੇ ਨਾਂ ਵੀ ਨਾ ਲਵੇ।
ਹਾਂ।
ਹੁਣ ਫਿਰ ਉਹ ਦੌੜ ਤੁਸੀਂ ਉਹਦੀ ਤੈਨ ਲਓ। ਹਾਂ,
ਸਫਾਈ ਜੀ ਕਰੂੰਗਾ ਹੁਣ ਅੱਜ ਕੱਲ੍ਹ ਤੱਕ।
ਆਜ਼ਾਦ ਪੰਛੀ ਆ ਹੁਣ ਉਹ ਟਿਕਾਣ ਲਾ ਲਿਆ ਮੋਟਰ ਉਹਨਾਂ ਨੇ।
ਸਫਾਈ ਕਰੂੰਗੇ ਜਿਹੜੀ ਮਰਜ਼ੀ।
ਛੇ ਦੋ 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 ਹੀ ਦਿਖੇ ਮੈਨੂੰ ਉੱਥੇ ਕਸੂਰੇ ਦੋ
ਕੌਣ ਕਤੂਰੇ? ਉਹ ਹਾਂ, ਰਾਜਾ ਦੇ ਉੱਥੇ ਜਾ ਰਹੇ ਆ ਮੋਟਰ ਪਰ, ਪਰ ਹੁਣ ਘੁੰਮਣ ਲੱਗ ਗਏ ਨਾਲ ਅੱਗੇ।
ਛੇ ਛੇ ਸੱਤ ਤੇ ਉਰੇ।
ਉਹ ਤਾਂ ਪਿੰਡ ਮਾ ਗਏ ਸਮਝ ਹੁਣ ਤੂੰ ਨੱਠਦੇ ਆ ਮਰ ਕੁੱਤੀ ਦੇ ਹੁਣ
ਹੂੰ। ਪਾਵਰ ਵਾਲੀਆਂ ਕਰਾਉਣੀ ਆਪਾਂ ਨੇ ਇਹ।
ਤਵੀਆ
ਹਾਂ, ਟਾਇਰ ਪਿੱਛੇ ਲਵਾ ਦੇਣੇ ਇਹਨਾਂ ਦੇ ਆਹੀ
ਹੂੰ।
ਉੱਪਰ ਦੇ ਖੁੱਲੇ ਕਰੂੰਗੀਆਂ ਫਿਰ। ਯਾਰ ਅੰਕਲ ਕਹਿੰਦਾ ਮੈਂ ਕਰ ਦੂੰਗਾ।
ਵਿੱਚ ਕਿੱਥੇ ਆ ਜੂਗੀ ਰਸਤੇ ਨੂੰ?
ਆ ਗਈਆਂ ਨੌ ਫੁੱਟ ਰੂਟਾਵੀਟਰ ਜਿੰਨੀ ਚੌੜੀਆਂ।
ਉਹ ਬੱਸ ਕਰਾ ਦਾ ਵਧੀਆ ਆਉਣੀ ਮੋਟਰ ਦਾ।